ਪ੍ਰਵਾਸੀਆਂ ਨੂੰ ਪਰਮਾਨੈਂਟ ਨਾ ਕਰੋ ਪੰਜਾਬ ਦੇ ਅੰਦਰ। ਮੈਂ ਬਹੁਤ ਚਿਰ ਦਾ ਕਹਿ ਰਿਹਾ, 84 ਤੁਹਾਡੇ ਪੰਜਾਬ ਚ ਆ ਜਾਣੀ, ਸਮਝ। ਇਹ ਆਉਣ ਲੱਗ ਗਈ ਹੈ। ਜਿਹੜੇ ਪ੍ਰਵਾਸੀ ਨੇ ਇੱਕ ਪੰਜਾਬ ਦੇ ਮੁੰਡਿਆਂ ਨੂੰ ਵੰਗਾਰ ਰਹੇ ਨੇ, ਆਓ ਨਿਕਲੋ ਬਾਹਰ। ਉਹ ਦੋ ਮੁੰਡਾ ਨੌਜਵਾਨ ਮਾਰਤਾ। ਕਿੰਨੇ ਕੁ ਲੀਡਰ ਤੁਹਾਡੇ ਬੋਲੇ ਨੇ 92 ਚ? ਪੁਰਾਣੇ ਅਕਾਲੀਆਂ ਤੇ ਕਾਂਗਰਸੀਆਂ ਚ ਕਿੰਨੇ ਬੋਲੇ ਨੇ? ਕਿੰਨਿਆਂ ਨੇ ਕਿਹਾ ਕਿ ਇਹ ਚਲੇ ਜਾਣੇ ਚਾਹੀਦੇ ਨੇ ਪੰਜਾਬ 'ਚ? ਸਿਰਫ ਇੱਕੋ ਡਰ ਹੈ ਇਹਨਾਂ 92 ਐਮਐਲਏ ਨੂੰ ਕਿ ਜੇ ਅਸੀਂ ਕਿਤੇ ਕੋਈ ਚੇਂਜ ਕਰ ਦਿੱਤਾ, ਸਾਡੀ ਸਰਕਾਰ ਟੁੱਟ ਜਾਏਗੀ। ਤੁਹਾਡੀ ਸਰਕਾਰ ਬਚੀ ਰਵੇ ਤੇ ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ। ਇਹੀ ਕਾਂਗਰਸ ਨੇ ਕੀਤਾ ਤੇ ਸਾਡਾ ਮੇਨ ਬੇੜਾ ਗਰਕ 2016 ਦੇ ਵਿੱਚ ਪ੍ਰਵਾਸੀਆਂ ਨੂੰ ਲਿਆਉਣ ਵਾਲਾ ਅਕਾਲੀ ਦਲ, ਪੰਜਾਬ ਦੇ ਦਲਿਤ ਨੂੰ ਪਿੱਛੇ ਸੁੱਟ ਕੇ ਪ੍ਰਵਾਸੀਆਂ ਨੂੰ ਬੈਨੀਫਿਟ ਜ਼ਿਆਦਾ ਦਿੱਤੇ ਗਏ। ਕਮਾਉਣ, ਆਪਦਾ ਕੰਮ ਕਰਨ, ਜੋ ਮਰਜ਼ੀ ਆਪਦਾ ਕਰਨ, ਪਰ ਇਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਚਾਹੀਦਾ, ਪਰਮਾਨੈਂਟ ਇਹਨਾਂ ਦੀ ਪ੍ਰਾਪਰਟੀ ਨਹੀਂ ਚਾਹੀਦੀ ਪੰਜਾਬ ਦੇ ਅੰਦਰ। ਉੱਤਰਾਖੰਡ, ਰਾਜਸਥਾਨ, ਹਿਮਾਚਲ, ਕੀ ਪੰਜਾਬ ਦੇ ਲੋਕ ਇਹਨਾਂ ਸਟੇਟਾਂ ਜਾਂ ਹੋਰ ਸਟੇਟਾਂ ਦੇ ਵਿੱਚ ਜਾ ਕੇ ਆਪਾਂ ਜ਼ਮੀਨ ਲੈ ਸਕਦੇ ਹਾਂ? ਆਪਾਂ ਪੀਆਰ ਹੋ ਸਕਦੇ ਹਾਂ ਉਸ ਸਟੇਟ ਦੇ ਅੰਦਰ? ਆਪਣੀ ਵੋਟ ਬਣ ਸਕਦੀ ਹੈ? ਨਹੀਂ ਬਣ ਸਕਦੀ। ਪੰਜਾਬ ਦੇ ਲੋਕਾਂ ਨੂੰ ਤਾਂ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ, ਇੱਕ ਤਾਂ ਬਾਹਰ ਧੱਕੇ ਖਾਣੋਂ ਬੰਦ ਕਰ ਦਿਓ। ਜੋ ਇੱਥੇ ਇਹਨਾਂ ਦਾ ਹਾਲਾਤ ਨੇ, ਅਸੀਂ ਸੋਚਦੇ ਤੁਹਾਡੇ ਬਾਰੇ ਅੰਗਰੇਜ਼ ਵੀ ਇਹ ਸੋਚ ਰਹੇ ਨੇ। ਤੁਸੀਂ ਉੱਥੇ ਜਾ ਕੇ ਘਟੀਆ ਤੋਂ ਘਟੀਆ ਕੰਮ ਕਰਨਾ ਹੈ, ਪੰਜਾਬ ਚ ਆਪਦੇ ਸਰਦਾਰੀ ਕੰਮ ਨਹੀਂ ਕਰਨਾ। ਉੱਥੇ ਬੈਠੇ ਪੋਸਟਾਂ ਪਾਈ ਜਾਂਦੇ ਨੇ ਬਿਨਾਂ ਗੱਲ ਦੀਆਂ ਯਾਰ। ਜੇ ਤੁਹਾਨੂੰ ਇੰਨਾ ਚੰਗਾ ਪਿਆਰ, ਤੁਹਾਨੂੰ ਪੰਜਾਬ ਚੰਗਾ ਲੱਗਦਾ ਹੈ ਤੇ ਪੰਜਾਬ ਚ ਆਉਂਦੇ ਕਿਉਂ ਨਹੀਂ ਤੁਸੀਂ? ਕੀ ਇਹ ਮੁੱਖ ਮੰਤਰੀ ਹੋਵੇ, ਜੇ ਇੱਥੇ 1 ਨਵੰਬਰ 1966 ਨੂੰ ਪੰਜਾਬੀ ਸੂਬਾ ਨਾ ਬਣਦਾ ਨਾ, ਤੇ ਯਾਦ ਰੱਖਿਆ ਜੇ ਤੁਹਾਡਾ ਤਾਂ ਇੱਥੇ ਐਮਐਲਏ ਨਹੀਂ ਸੀ ਜਿੱਤਣਾ। ਖੂਹਾਂ ਛਾਲਾਂ ਮਾਰੀਆਂ, ਗੋਲੀਆਂ ਵੱਜੀਆਂ 1966 ਤੋਂ ਪਹਿਲੋਂ, 2-2 4-4 ਸਾਲ ਲੋਕ ਜੇਲ੍ਹਾਂ 'ਚ ਬੈਠੇ ਰਹੇ। ਕਿੱਡੀ ਮੁਸ਼ਕਲ ਨਾਲ ਪੰਜਾਬ ਮਿਲਿਆ ਯਾਰ, ਇਹਨੂੰ ਸੰਭਾਲਣਾ ਕਿਵੇਂ ਸੀ? ਐਮਐਲਏ ਉਹਨੇ ਹੀ ਬਣਨਾ ਹੈ ਨਾ ਜੀ ਜਿਹਨੇ ਪੋਚੇ ਮਾਰਨੇ ਨੇ। ਸਾਡੀ ਕੌਮ ਵੀ ਉਸੇ ਮਗਰ ਤੁਰਦੀ ਹੈ ਜਿਹੜਾ ਸਿਰੇ ਦਾ ਚਗਲ ਹੁੰਦਾ, ਉਹਦੇ ਨਾਲ ਝੰਡੀਆਂ ਚੁੱਕ ਕੇ ਤੁਰੇ ਫਿਰਦੇ ਹਾਂ ਅਸੀਂ। ਸਾਡੇ ਲੀਡਰ ਤਾਂ ਮਰੇ ਹੋਏ ਨੇ, ਇਹ ਤਾਂ ਘਰ ਜਾਂਦੇ ਨੇ, ਅਸੀਂ ਫੇਰ ਸਰੋਪੇ ਪਾਉਣੇ ਇਹਨਾਂ ਦੇ ਗਲ। ਸਾਡੇ ਲੀਡਰ ਏਡੇ ਮਰੀ ਜ਼ਮੀਰ ਦੇ ਨੇ, ਜਿੱਥੇ ਇਹਨਾਂ ਨੂੰ 100 ਵੋਟ ਦਿਸ ਜਾਂਦੀ ਹੈ, ਇਹ 10 ਬੰਦਿਆਂ ਨੂੰ ਗੋਲੀ ਮਾਰ ਦਿੰਦੇ ਨੇ। ਜੇ ਕੱਲ ਨੂੰ ਪ੍ਰਵਾਸੀ ਕਹਿਣ ਜੇ ਅਸੀਂ 4 ਐਮਐਲਏ ਤਾਂ ਜਿਤਾਵਾਂਗੇ ਜੇ ਤੁਸੀਂ ਹਿੰਦੀ ਨੂੰ ਅੱਗੇ ਲੈ ਕੇ ਆਵੋਗੇ, ਤਾਂ ਸਾਡੇ ਤਾਂ ਕਰਮਾਂ ਵਾਲੇ ਬਠਿੰਡੇ ਵਰਗੇ ਸ਼ਹਿਰਾਂ ਦੇ ਐਮਐਲਏ ਇਹੋ ਜਿਹੇ ਨੇ, ਇਹ ਤਾਂ ਖੜੇ ਪੈਰ ਲਿਖ ਕੇ ਦੇ ਦੇਣ। ਉਦੋਂ ਪਿੱਛੇ ਕਾਂਗਰਸ, ਸਾਡੇ ਕਾਂਗਰਸ ਦਾ ਕੋਈ ਲਿੰਕ ਹੀ ਨਹੀਂ ਰਹਿ ਗਿਆ। ਉਹਨਾਂ ਦਾ ਤੁਸੀਂ ਇੱਕ ਵਾਰੀ ਕਹਿ ਦਿਓ ਕਿ ਇਹ ਬੰਦੇ ਗਲਤ ਨੇ, ਉਹ ਉਸੇ ਵੇਲੇ ਉਹ ਇਹਨਾਂ ਦਾ ਪ੍ਰਧਾਨ ਹੈ, ਉਸੇ ਵੇਲੇ ਜਾ ਕੇ ਘਰ ਜਾ ਕੇ ਲੰਮੇ ਪੈ ਜਾਂਦਾ ਪ੍ਰਵਾਸੀਆਂ ਦੇ। ਇਹਨਾਂ ਨੂੰ ਪੰਜਾਬ ਨਾਲ ਪਿਆਰ ਹੋ ਗਿਆ। ਇੱਕ ਲਫ਼ਜ਼ ਹੀ ਸਿੱਖਿਆ ਹੈ, ਪੰਜਾਬ ਨਾਲ ਪਿਆਰ ਹੋਇਆ ਹੁੰਦਾ ਨਾ, ਤੇ ਜਿੱਥੇ ਪੁੱਤਰ ਮਰਿਆ 17 ਸਾਲ ਦਾ, ਪਹਿਲੋਂ ਤੂੰ ਉੱਥੇ ਜਾਂਦਾ, ਉੱਥੇ ਜਾ ਕੇ ਬੋਲਦਾ ਮੈਂ ਹਾਰ ਜਾਂ ਮੈਂ ਜਿੱਤ ਜਾਂ, ਦਫਾ ਕਰੋ, ਪਰ ਮੈਨੂੰ ਪੰਜਾਬ ਅੱਗੇ ਹੈ ਯਾਰ। ਪਰ ਇਹ ਗੱਲਾਂ ਨਹੀਂ ਹੁੰਦੀਆਂ, ਜਿੱਤ ਹਾਰ ਜ਼ਿੰਦਗੀ 'ਚ ਨਹੀਂ ਹੁੰਦੀ ਹੁੰਦੀ। ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਰਾਜ ਨਹੀਂ ਸੀ ਕਰਨਾ। ਔਰੰਗਜ਼ੇਬ ਤੋਂ ਬਾਅਦ ਜਿਹੜੇ ਮੁਗਲ ਆਏ ਨੇ ਜਾਂ ਅਫਗਾਨ ਆਇਆ ਹੈ, ਤਾਂ ਉਹਦੇ ਨਾਲ ਸਿੱਖ ਸਮਝੌਤੇ ਕਰ ਲੈਂਦੇ, ਪਰ ਸਮਝੌਤਾ ਨਹੀਂ ਕੀਤਾ, ਰਾਹ ਜਾਂਦਾ ਚਲਾ ਗਿਆ ਸਾਡਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਵੱਖੋ-ਵੱਖ ਗੱਲਾਂ ਜਿਹੜੀਆਂ ਨੇ ਉਹ ਚੱਲਦੀਆਂ ਰਹੀਆਂ ਨੇ ਤੇ ਉਹ ਚੱਲਦੀਆਂ ਰਹਿੰਦੀਆਂ ਵੀ ਨੇ। ਇੱਕ ਵਰਗ ਉਹ ਆ ਜੋ ਕਹਿੰਦਾ ਹੈ ਕਿ ਪੰਜਾਬ ਤੇ ਇਹਨਾਂ ਨੇ ਕਬਜ਼ਾ ਕਰ ਲੈਣਾ ਹੈ, ਪੰਜਾਬ ਤੇ ਕਾਬਜ਼ ਹੋ ਜਾਣਗੇ, ਪੰਜਾਬੀਆਂ ਨੂੰ ਇਹਨਾਂ ਨੇ ਕੱਢ ਦੇਣਾ ਹੈ, ਭਜਾ ਦੇਣਾ ਹੈ, ਅਗਲੇ ਦਿਨਾਂ ਦੇ ਵਿੱਚ ਰਾਜ ਇਹਨਾਂ ਪ੍ਰਵਾਸੀਆਂ ਦਾ ਹੋਵੇਗਾ। ਤਾਂ ਦੂਸਰੇ ਪਾਸੇ ਇੱਕ ਵਰਗ ਉਹ ਵੀ ਆ ਜਿਹੜਾ ਇਹ ਕਹਿੰਦਾ ਹੈ ਕਿ ਇਹ ਮਿਹਨਤ ਮਜ਼ਦੂਰੀ ਕਰਨ ਦੇ ਲਈ ਇੱਥੇ ਆਉਂਦੇ ਨੇ, ਜੇਕਰ ਸਾਡੇ ਲੋਕਾਂ ਨੇ ਰੁਜ਼ਗਾਰ ਛੱਡਿਆ, ਸਾਡੇ ਲੋਕਾਂ ਨੇ ਹੱਥੀਂ ਕਿਰਤ ਕਰਨੀ, ਹੱਥੀਂ ਕੰਮ ਕਰਨਾ ਛੱਡਿਆ, ਤਾਂ ਉਸ ਤੋਂ ਬਾਅਦ ਹੀ ਇਹ ਆ ਕੇ ਉਹ ਕੰਮ ਜਿਹੜੇ ਪੰਜਾਬੀਆਂ ਵਾਲੇ ਸੀ ਉਹ ਇਹਨਾਂ ਨੇ ਸੰਭਾਲੇ ਨੇ, ਇਹ ਕਿਰਤ ਕਰਨ ਦੇ ਲਈ ਆਉਂਦੇ ਨੇ। ਤਾਂ ਉਹ ਇਸ ਚੀਜ਼ ਨੂੰ ਸਿਰੇ ਤੋਂ ਨਕਾਰਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਕਬਜ਼ਾ ਹੋ ਸਕਦਾ, ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਰਾਜ ਹੋ ਸਕਦਾ। ਉਹ ਵਰਗ ਇਹ ਵੀ ਕਹਿੰਦਾ ਹੈ ਕਿ ਜੇਕਰ ਅਸੀਂ ਕੋਈ ਵੀ ਜਗ੍ਹਾ ਛੱਡਦੇ ਹਾਂ ਤਾਂ ਉਸ ਜਗ੍ਹਾ ਨੂੰ ਭਰਨ ਦੇ ਲਈ ਕਿਸੇ ਨਾ ਕਿਸੇ ਨੇ ਆਉਣਾ ਹੀ ਹੁੰਦਾ ਆ। ਇਹ ਗੱਲਾਂ ਹਾਲਾਂਕਿ ਚੱਲਦੀਆਂ ਰਹੀਆਂ ਨੇ ਤੇ ਚੱਲਦੀਆਂ ਰਹਿਣਗੀਆਂ, ਪਰ ਪਿਛਲੇ ਦਿਨਾਂ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਨੌਜਵਾਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਮੇਨ ਰੋਡ, ਮੇਨ ਹਾਈਵੇ ਜਾਮ ਕਰਕੇ, ਏਅਰਪੋਰਟ ਰੋਡ ਜਾਮ ਕਰਕੇ ਵੀ ਕੀਤਾ ਜਾਂਦਾ ਹੈ। ਤਾਂ ਉੱਥੇ ਇਹ ਗੱਲ ਜਿਹੜੀ ਆ ਬੜੀ ਉੱਠੀ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆਏ, ਪੰਜਾਬ ਦੇ ਵਿੱਚ ਕਾਬਜ਼ ਹੋਏ, ਇਸੇ ਕਰਕੇ ਐਸਾ ਕੁਝ ਹੋਇਆ। ਆਉਣ ਵਾਲੇ ਦਿਨਾਂ 'ਚ ਇਹ ਵੀ ਚਰਚਾਵਾਂ ਚੱਲੀਆਂ ਕਿ ਆਉਣ ਵਾਲੇ ਦਿਨਾਂ 'ਚ ਇਹ ਘਟਨਾਵਾਂ ਵਧਣਗੀਆਂ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ Harpal Singh Khara ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਇੱਕ ਵਰਗ ਇਹ ਆ ਕਿ ਕਹਿੰਦਾ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆਉਣਗੇ ਤੇ ਕਬਜ਼ਾ ਕਰਨਗੇ, ਕਾਬਜ਼ ਹੋ ਜਾਣਗੇ। ਨਾਲ ਹੀ ਇੱਕ ਵਰਗ ਇਹ ਵੀ ਆ ਜਿਹੜਾ ਕਹਿੰਦਾ ਕਿ ਨਹੀਂ, ਉਹ ਕੰਮ ਕਰਨ ਦੇ ਲਈ, ਕਿਰਤ ਕਰਨ ਦੇ ਲਈ ਆਉਂਦੇ ਨੇ। ਕਿਵੇਂ ਦੇਖਦੇ ਹੋ ਇਸ ਵਿਸ਼ੇ ਨੂੰ?
ਦੇਖੋ, ਦੋਨੋਂ ਚੀਜ਼ਾਂ ਨੂੰ ਆਪਾਂ ਬਰਾਬਰ ਲੈ ਕੇ ਚੱਲਦੇ ਹਾਂ। ਕੰਮ ਕਰਨ ਤੋਂ ਆਪਾਂ ਕਿਸੇ ਆਦਮੀ ਨੂੰ ਦੂਜੀ ਸਟੇਟ 'ਚ ਰੋਕ ਨਹੀਂ ਸਕਦੇ। ਹਰ ਬੰਦੇ ਦੇ ਕੋਲ ਰਾਈਟ ਹੈ, ਉਹਦੀ ਰਾਈਟ ਹੈ ਉਸਦਾ ਦੂਜੀ ਸਟੇਟ ਜਾਏ ਕੰਮ ਕਰਨਾ, ਉੱਥੋਂ ਕਮਾਉਣਾ, ਨੋ ਡਾਊਟ ਇਸ ਦੇ ਵਿੱਚ ਆਪਾਂ ਕਿਸੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ। ਹੁਣ ਸਵਾਲ ਪੈਦਾ ਹੁੰਦਾ ਉਹਨਾਂ ਨੂੰ ਕਿਸੇ ਸਟੇਟ 'ਚ ਪੀਆਰ ਦੇਣੀ ਹੈ ਜਾਂ ਨਹੀਂ ਦੇਣੀ। ਉੱਤਰਾਖੰਡ ਤੋਂ ਲੱਗ ਜਾਓ, ਉੱਤਰਾਖੰਡ, ਰਾਜਸਥਾਨ, ਹਿਮਾਚਲ, ਕੀ ਪੰਜਾਬ ਦੇ ਲੋਕ ਇਹਨਾਂ ਸਟੇਟਾਂ ਜਾਂ ਹੋਰ ਸਟੇਟਾਂ ਦੇ ਵਿੱਚ ਜਾ ਕੇ ਆਪਾਂ ਜ਼ਮੀਨ ਲੈ ਸਕਦੇ ਹਾਂ? ਆਪਾਂ ਪੀਆਰ ਹੋ ਸਕਦੇ ਹਾਂ ਉਸ ਸਟੇਟ ਦੇ ਅੰਦਰ? ਆਪਣੀ ਵੋਟ ਬਣ ਸਕਦੀ ਹੈ? ਨਹੀਂ ਬਣ ਸਕਦੀ। ਪਿੱਛੇ ਜੇ ਵੀ ਕਈ ਸਟੇਟਾਂ 'ਚ ਮਤਾ ਪੈ ਚੁੱਕਾ ਹੈ। ਪਰ ਪੰਜਾਬ ਅਜਿਹੀ ਸਟੇਟ ਹੈ ਜਿਹਨੂੰ ਖਤਮ ਕਰਨ ਦੇ ਲਈ ਹਮੇਸ਼ਾ ਹੀ ਦਿੱਲੀ ਸਰਕਾਰ ਨੇ ਪਹਿਲ ਕੀਤੀ ਹੈ। ਉਹਨਾਂ ਦੀ ਸੋਚ ਉੱਥੋਂ ਚੱਲੀ ਹੈ ਜਿੱਥੇ ਸਾਡੇ ਲੀਡਰਾਂ ਦਾ ਬੇੜਾ ਬਹਿ ਚੁੱਕਾ ਹੈ। ਹੁਣ ਇੱਕ ਮੈਂ ਕੱਲ੍ਹ ਕਿਸੇ ਲੀਡਰ ਨਾਲ ਗੱਲ ਕੀਤੀ, ਉਹਨਾਂ ਜਵਾਬ ਇਹ ਸੀ ਜੀ ਪੰਜਾਬ ਦੇ ਵਿੱਚ ਜੇ ਕੋਈ ਸਾਡੀ ਸਰਕਾਰ ਕੁਝ ਕਰੇਗੀ ਤਾਂ ਸਾਡੀ ਸਰਕਾਰ ਤੋੜ ਦਿੱਤੀ ਜਾਵੇਗੀ। ਯਾਰ, ਤੁਸੀਂ ਲੋਕ ਸਿਰਫ ਰਾਜ ਕਰਨਾ ਹੀ ਜਾਣਦੇ ਜੀ।
ਕੋਈ ਨਾ ਕੋਈ ਤਾਂ ਉੱਠੇਗਾ ਇਸ ਪੰਜਾਬ ਦੇ ਲਈ। ਸਿਰਫ ਇੱਕੋ ਡਰ ਹੈ ਇਹਨਾਂ 92 ਐਮਐਲਏ ਨੂੰ ਕਿ ਜੇ ਅਸੀਂ ਕਿਤੇ ਕੋਈ ਚੇਂਜ ਕਰ ਦਿੱਤਾ, ਸਾਡੀ ਸਰਕਾਰ ਟੁੱਟ ਜਾਏਗੀ। ਤੁਹਾਡੀ ਸਰਕਾਰ ਬਚੀ ਰਵੇ ਤੇ ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ। ਇਹੀ ਕਾਂਗਰਸ ਨੇ ਕੀਤਾ ਤੇ ਸਾਡਾ ਮੇਨ ਬੇੜਾ ਗਰਕ 2016 ਦੇ ਵਿੱਚ ਪ੍ਰਵਾਸੀਆਂ ਨੂੰ ਲਿਆਉਣ ਵਾਲਾ ਅਕਾਲੀ ਦਲ ਸੀ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਅਖਬਾਰ ਪੜ੍ਹ ਕੇ ਦੇਖਿਆ ਜੇ 2016 ਦੇ, ਤਾਂ ਉਸ ਦੇ ਵਿੱਚ ਕੀ ਹੈ, ਪੰਜਾਬ ਦੇ ਦਲਿਤ ਨੂੰ ਪਿੱਛੇ ਸੁੱਟ ਕੇ ਪ੍ਰਵਾਸੀਆਂ ਨੂੰ ਬੈਨੀਫਿਟ ਜ਼ਿਆਦਾ ਦਿੱਤੇ ਗਏ ਸੀ। ਹੁਣ ਅਕਾਲੀ ਵੀ ਉਹ, ਕਾਂਗਰਸ ਵੀ ਨੇ ਉਹੀ ਕੀਤਾ ਤੇ ਆਮ ਆਦਮੀ ਨੇ ਵੀ ਉਹੀ ਕੀਤਾ। ਹੁਣ ਇਹਨਾਂ ਨੂੰ ਸਰਕਾਰਾਂ ਬਚਾਉਣ ਤਿੱਕਰ ਹੈ, ਆਪਦੇ ਰਾਜ ਤਿੱਕਰ ਲਿੰਕ ਰਹਿ ਗਿਆ, ਮਤਲਬ ਰਾਜ ਤਿੱਕਰ ਰਹਿ ਗਿਆ, ਪੰਜਾਬ ਸਰਕਾਰ ਦਾ ਕੋਈ ਲਿੰਕ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਇਹ ਭਾਵੇਂ ਸਿਵਰੇ ਬਰਬਾਦ ਹੋ ਜੇ। ਹੁਣ ਕੀ ਹੈ, 1947 ਦੇ ਅਸੀਂ ਦੌਰ 'ਚ ਜਾਂਦੇ ਹਾਂ ਤੇ ਨਹਿਰੂ ਦੇ ਕੁਝ ਲਫ਼ਜ਼ ਸੀ ਕਿ ਇਸ ਸਟੇਟ ਦੇ ਵਿੱਚ ਸਿੱਖਾਂ ਦੀ ਗਿਣਤੀ ਵਧੇਗੀ, ਤੁਹਾਡੀ ਗਿਣਤੀ ਵਧੇਗੀ, ਸਾਨੂੰ ਡਰ ਹੈ ਕਿ ਨਾਲ ਪਾਕਿਸਤਾਨ ਦਾ ਬਾਰਡਰ ਹੈ। ਦੇਖੋ ਸੋਚ ਕਿੱਡੀ ਗੰਦੀ ਸੀ ਇਹਨਾਂ ਲੋਕਾਂ ਦੀ। ਤੇ ਸਾਡੇ ਲੋਕ ਚਗਲ ਜਿਹੜੇ ਲੀਡਰ ਹੈ, ਪਤਾ ਹੋਣ ਦੇ ਬਾਵਜੂਦ ਵੀ ਅੱਜ ਤੀਕਰ ਦੋ ਲਫ਼ਜ਼ ਨਹੀਂ ਬੋਲੇ ਇਸ ਚੀਜ਼ ਤੇ। ਯਾਰ 1965 ਤੇ 71 ਦੀ ਲੜਾਈ ਤਾਂ ਜਿਹੜੇ ਤੁਸੀਂ ਪੱਗਾਂ ਵਾਲੇ ਤੁਹਾਨੂੰ ਡਰ ਸੀ ਪੰਜਾਬ 'ਚ ਇਹਨਾਂ ਦੀ ਗਿਣਤੀ ਵੱਧ ਜਾਏਗੀ, ਤੇ ਯਾਰ 1965 ਤੇ 71 ਦੇ ਵਿੱਚ ਤਾਂ ਤੁਹਾਡੇ ਇਹ ਜ਼ਮੀਨਾਂ ਪਿੰਡਾਂ 'ਚ ਉੱਠ ਕੇ ਲੜੇ ਨੇ ਲੋਕ। ਕਿਤੇ ਸਰਹੱਦੀ ਏਰੀਏ ਨੂੰ ਜਾ ਕੇ ਵੇਖਿਆ? ਵੇਖਿਆ ਉੱਥੋਂ ਆਰਮੀ ਕਿਹੜੀ ਪਾਸੇ ਹੋਈ ਸੀ, ਕੌਣ ਬੰਦੇ ਲੜੇ ਸੀ ਉੱਥੇ? ਫੌਜ ਦੇ ਬਰਾਬਰ ਇਹ ਪੱਗਾਂ ਵਾਲੇ ਲੜੇ ਸੀ। ਅੱਜ ਜੇ ਪੰਜਾਬ ਦੇ ਅੰਦਰ ਪੱਗਾਂ ਵਾਲੇ ਖਤਮ ਹੋ ਗਏ ਤਾਂ ਇਹ ਪ੍ਰਵਾਸੀ ਆ ਗਏ, ਤੇ ਯਾਦ ਰੱਖਿਆ ਜੇ ਜਿਹਨੂੰ ਤੁਸੀਂ ਕਹਿੰਦੇ ਸੀ ਨਾ ਕਿ ਇੱਥੇ ਪੱਗਾਂ ਵਾਲੇ ਦੀ ਗਿਣਤੀ ਵੱਧ ਗਈ ਤਾਂ ਸਾਡੀ ਡਿਫੈਂਸ ਨੂੰ ਖਤਰਾ ਹੈ, ਯਾਦ ਰੱਖਿਆ ਜਦੋਂ ਤੁਹਾਡੇ ਇਹ ਆ ਗਏ ਨਾ, ਫਿਰ ਤੁਹਾਡੀ ਡਿਫੈਂਸ ਨਹੀਂ ਖਲੋਣੀ ਇੱਥੇ। ਬਾਰਡਰ ਏਰੀਏ ਦੇ ਵਿੱਚ ਪਿੱਛੇ ਜੇ ਇੱਕ ਆਪਾਂ ਪੜ੍ਹਿਆ ਵੀ ਸੀ, ਇੱਕ Facebook ਤੇ ਵੀ ਆ ਰਿਹਾ ਸੀ ਕਿ ਪਾਕਿਸਤਾਨ ਦੀ ਆਰਮੀ ਨੇ ਇੱਕ ਲਫ਼ਜ਼ ਕਿਹਾ ਸੀ, ਅਸੀਂ ਦਿੱਲੀ ਬੜੀ ਜਲਦੀ ਚਲੇ ਜਾਈਏ, ਪਰ ਰਾਹ ਦੇ ਵਿੱਚ ਇਹ ਪੱਗਾਂ ਬੈਠੀਆਂ ਹੋਈਆਂ ਨੇ। ਉਹ ਲਫ਼ਜ਼ ਬੜਾ ਡੂੰਘਾ ਸੀ, ਜਿਹਨੂੰ ਹਿੰਦੁਸਤਾਨ ਦੀ ਹਕੂਮਤ ਜਾਣਬੁੱਝ ਕੇ ਨਹੀਂ ਸਮਝ ਰਹੀ, ਚਲਾਕੀ ਕਰ ਰਹੀ ਹੈ, ਪਰ ਕੁਝ ਚਲਾਕੀਆਂ ਨੇ ਜਿਹੜੀਆਂ ਆਪਦਾ ਘਰ ਬਰਬਾਦ ਕਰ ਦਿੰਦੀਆਂ ਨੇ। ਹੁਣ ਪ੍ਰਵਾਸੀਆਂ ਤੇ ਆ ਜਾਈਏ, ਇਹਨਾਂ ਦੀ ਗਿਣਤੀ ਜਿਹੜੀ ਪੰਜਾਬ ਦੇ ਅੰਦਰ ਹੈ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਸਾਡਾ ਇੱਕ ਲੀਡਰ ਵੀ ਇਸ ਤੇ ਨਹੀਂ ਬੋਲਦਾ। ਉਹ ਦੋ ਮੁੰਡਾ ਨੌਜਵਾਨ ਮਾਰਤਾ, ਕਿੰਨੇ ਕੁ ਲੀਡਰ ਤੁਹਾਡੇ ਬੋਲੇ ਨੇ? 92 ਚ ਪੁਰਾਣੇ ਅਕਾਲੀਆਂ ਤੇ ਕਾਂਗਰਸੀਆਂ ਚ ਕਿੰਨੇ ਬੋਲੇ ਨੇ? ਕਿੰਨਿਆਂ ਨੇ ਕਿਹਾ ਕਿ ਇਹ ਚਲੇ ਜਾਣੇ ਚਾਹੀਦੇ ਨੇ ਪੰਜਾਬ ਚੋਂ?
ਯਾਰ, ਹਰ ਚੀਜ਼ ਵੋਟ ਨਹੀਂ ਹੁੰਦੀ ਹੁੰਦੀ, ਬਹੁਤ ਚੀਜ਼ਾਂ ਨੇ, ਆਪਦੇ ਸਰੀਰ ਗਵਾਉਣੇ ਪੈਂਦੇ ਨੇ। ਜੇ ਸਰਦਾਰ ਕਰਤਾਰ ਸਿੰਘ ਸਰਾਭਾ 18 ਸਾਲ ਦੀ ਉਮਰ ਸੋਚਦਾ ਕਿ ਮੇਰਾ ਤਾਂ ਵਿਆਹ ਵੀ ਹੋਵੇਗਾ, ਮੈਂ ਤਾਂ ਘੋੜੀ ਵੀ ਚੜ੍ਹਨਾ ਹੈ, ਮੈਂ ਤਾਂ ਅੱਗੇ ਜਵਾਕ ਜੱਲੇ ਵੀ ਹੋਣਗੇ ਮੇਰੇ, ਤਾਂ ਮੈਂ ਤਾਂ ਸੌਖਾ ਬੜਾ ਘਰੋਂ। ਜੇ ਗਦਰੀ ਇਹ ਸੋਚਦੇ ਕਿ ਸਾਨੂੰ ਤਾਂ ਤੋਪਾਂ ਤੇ ਗੋਲੀਆਂ ਨਾਲ ਲੜਾਇਆ ਗਿਆ, ਅਸੀਂ ਕੀ ਲੈਣਾ, ਅਸੀਂ ਤਾਂ ਅਜੇ ਜ਼ਿੰਦਗੀ ਬੜੀ ਸੋਹਣੀ ਕੱਢਣੀ ਹੈ। ਯਾਰ, ਜਿਨ੍ਹਾਂ ਨੇ ਉਮਰਾਂ ਤਿਆਗਤੀਆਂ, ਸਰੀਰ ਤਿਆਗ ਦਿੱਤੇ ਗਏ, ਇਹ ਤਾਂ ਚਲੋ ਪਿਛਲੇ ਬੰਦੇ ਸੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਤੋਂ ਲੈ ਜਾਈਏ ਤਾਂ ਯਾਰ ਕਿਆ ਕਹਿਣਾ ਯਾਰ। ਤੇ ਇਹ ਇੱਕ ਛੋਟੀ ਜਿਹੀ ਐਮਐਲਏ ਹੈ, ਜਿਹੜੀ ਬਾਹਲੀ ਵੱਡੀ ਚੀਜ਼ ਨਹੀਂ ਹੁੰਦੀ ਹੈ। ਇੱਥੇ ਕਿੰਨੇ ਐਮਐਲਏ ਕਿਸੇ ਨੂੰ ਯਾਦ ਹੀ ਨਹੀਂ, ਕਿਹੜਾ ਮਿਨਿਸਟਰ ਕਦੋਂ ਮਰ ਗਿਆ ਕਿਸੇ ਨੂੰ ਯਾਦ ਹੀ ਨਹੀਂ। ਪਿੱਛੇ ਜਿਹੇ ਇੱਕ ਮਾਲਵੇ 'ਚ ਇੱਕ ਮਿਨਿਸਟਰ ਦੀ ਡੈਥ ਹੋਈ, ਉਹ ਪੜ੍ਹ ਕੇ ਪਤਾ ਲੱਗਿਆ ਕਿ ਇਹ ਮਿਨਿਸਟਰ ਸੀ, ਪਤਾ ਹੀ ਨਹੀਂ ਸੀ ਕਿਸੇ ਨੂੰ। ਕਿਹੜੀ ਹਕੂਮਤ ਦੀ ਗੱਲ ਕਰਦੇ ਹੋ, ਕਿਹੜੇ ਰਾਜ ਦੀ ਗੱਲ ਕਰਦੇ ਹੋ? ਆਪਦੇ ਪੰਜਾਬ ਨੂੰ ਬਚਾਉਣ ਲਈ ਗੂੰਗਿਓ ਬੋਲ ਪੋ ਤੁਸੀਂ। ਤੁਸੀਂ ਬੇੜਾ ਬਹਾਇਆ ਸਾਡੇ ਪੰਜਾਬ ਦਾ। ਸਿਰਫ ਜ਼ਮੀਨਾਂ ਜਾਇਦਾਦਾਂ, ਇਹਨਾਂ ਨੂੰ ਕਲੋਨੀਆਂ ਬਣਾ ਦਿਓ, ਤਹਿਸ ਨਹਿਸ ਕਰਕੇ ਰੱਖਤਾ ਪੰਜਾਬ ਇਹਨਾਂ ਨੇ। ਇੱਕ ਦਿਨ ਨਹੀਂ ਬੋਲੇ ਆਪਦੇ ਪੰਜਾਬ ਦੇ ਹੱਕ ਦੇ ਵਿੱਚ। ਕਿ ਉਹ ਮੈਨੂੰ ਲੀਡਰ ਤੋਂ ਗੱਲ ਆ ਗਈ ਯਾਦ ਕਿ ਜੀ ਇਹ ਸਰਕਾਰ ਟੁੱਟ ਜੇਗੀ। ਯਾਰ, ਸਾਡੇ ਵੱਡੇ ਵਡੇਰੇ ਵਹਿੰਦੇ ਤੇ ਜੇ ਸ਼ਹੀਦ ਊਧਮ ਸਿੰਘ 21 ਸਾਲ ਦੇ ਬਾਅਦ ਦੁਨੀਆ ਤੋਂ ਚਲਾ ਗਿਆ, ਯਾਰ ਉਹਨੇ ਪੰਜਾਬ ਨੂੰ ਸੋਚਿਆ, ਆਪਦੇ ਲੋਕਾਂ ਬਾਰੇ ਸੋਚਿਆ। ਇਸ ਪੰਜਾਬ ਲਈ ਸੋਚਣਾ ਚਾਹੀਦਾ। ਇਹ ਪੰਜਾਬ ਦੇ ਅੰਦਰ ਜੇ ਪ੍ਰਵਾਸੀ ਇਹ ਆ ਗਏ, ਇੰਨਾ ਕ੍ਰਾਈਮ ਵਧਣਾ ਪੰਜਾਬ ਦੇ ਅੰਦਰ, ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ। ਮਹਾਰਾਸ਼ਟਰ ਦੇ ਵਿੱਚ ਮਰਾਠੀਆਂ ਦੀ ਜਿਹੜੀ ਆ ਬਿਲਕੁਲ ਆਪਦੇ ਅੰਤ ਤੇ ਆ ਚੁੱਕੇ ਨੇ ਮਰਾਠੀ, ਉਥੇ ਇਹੀ ਪ੍ਰਵਾਸੀ ਚਲੇ ਜਾ ਚੁੱਕੇ ਨੇ। ਇੱਕ ਮੇਰੇ ਕੋਲ ਆਰਮੀ ਦਾ ਬੰਦਾ ਆਇਆ, ਉਹਨੇ ਮੈਨੂੰ ਦੱਸਿਆ ਕਿ ਇਹ ਤਾਂ ਉਹ ਜਿਹੜੀਆਂ ਬਹੁਤ ਉੱਪਰ ਇੱਕ ਪਹਾੜੀ ਏਰੀਆ ਹੈ, ਉੱਥੋਂ ਦੇ ਲੋਕਾਂ ਦੀ ਗਿਣਤੀ ਘਟ ਗਈ, ਇਹਨਾਂ ਦੀ ਵੱਧ ਗਈ ਹੈ, ਉੱਥੇ ਬਹੁਤ ਬੁਰਾ ਹਾਲ ਹੋ ਗਿਆ ਉਸ ਸਟੇਟ ਦੇ ਅੰਦਰ। ਕਿਉਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਤੇ ਐਮਐਲਏ ਸੋਚਦੇ? ਰਾਜ ਤਾਂ ਫਿਰ ਵੀ ਚਲੇ ਜਾਣਾ ਹੈ ਇਹਨਾਂ ਨੂੰ ਤਾਂ। ਇੱਥੇ 2000 ਤੁਸੀਂ ਕਾਂਗਰਸ ਦੇ ਵਿੱਚ ਜਿਹੜਾ ਅੱਜ ਕੱਲ੍ਹ ਭਾਜਪਾ ਦਾ ਲੀਡਰ ਬਣਿਆ, ਜਿਹੜਾ ਕਹਿੰਦਾ ਮੈਨੂੰ ਪੰਜਾਬ ਨਾਲ ਪਿਆਰ ਹੋ ਗਿਆ, ਉਹਨੇ ਸਾਰਾ ਉੱਥੇ ਵਸਾਇਆ ਪ੍ਰਵਾਸੀ ਲੈਣੋਂ ਪਾਰ। ਜਿੰਨੇ ਵੀ ਐਮਐਲਏ ਨੇ ਬਠਿੰਡੇ ਦੇ ਹੋਏ ਨੇ, ਸਾਰਿਆਂ ਨੇ ਲੈਣੋਂ ਪਾਰ ਬੰਦੇ ਵਸਾਏ ਨੇ। ਇਹ ਸੋਚਿਆ ਕਿ ਇਹਨਾਂ ਦਾ ਰਿਜ਼ਲਟ ਕੀ ਨਿਕਲਣਾ ਪੰਜਾਬ ਦੇ ਅੰਦਰ? ਬਹੁਤ ਰਿਜ਼ਲਟ ਮਾੜਾ ਹੈ। ਕੰਮ ਕਰਨ, ਕਮਾਉਣ ਆਪਦਾ, ਅਸੀਂ ਉਸ ਤੋਂ ਨਹੀਂ ਰੋਕਦੇ, ਪਰ ਇਹਨਾਂ ਨੂੰ ਪ੍ਰਵਾਸੀਆਂ ਨੂੰ ਪਰਮਾਨੈਂਟ ਨਾ ਕਰੋ ਪੰਜਾਬ ਦੇ ਅੰਦਰ। ਬੜੀ ਮੁਸ਼ਕਲ ਦੇ ਨਾਲ 1947 ਤੋਂ ਲੈ ਕੇ 66 ਤੱਕ ਪੜ੍ਹ ਕੇ ਦੇਖੋ, ਬੜੀ ਮੁਸ਼ਕਲ ਦੇ ਨਾਲ ਅਸੀਂ ਐਮਐਲਏ ਤੇ ਮਿਨਿਸਟਰਾਂ ਤੇ ਸੀਐਮ ਤੱਕ ਪਹੁੰਚੇ ਹਾਂ ਅਸੀਂ। ਸਾਡੇ ਵੱਡਿਆਂ ਵਡੇਰਿਆਂ ਦੀ ਇੱਕੋ ਲੜਾਈ ਸੀ ਕਿ ਸਾਡੀ ਹੋਂਦ ਖਤਮ ਹੈ ਇੰਡੀਆ ਦੇ ਅੰਦਰ।
ਤਾਂ ਹਿੰਦੁਸਤਾਨ ਦੀ ਹਕੂਮਤ ਜਿਹੜੀ ਸਨ 47 ਤੋਂ ਪਹਿਲਾਂ ਨਾਅਰਾ ਮਾਰਦੀ ਸੀ, ਹਿਊਮਨ ਰਾਈਟਸ ਦੀ ਗੱਲ ਕਰਦੀ ਸੀ, ਸਨ 47 ਤੋਂ ਜਦੋਂ ਸਿੱਖ ਬੋਲਦਾ ਹੈ ਉਦੋਂ ਮੁੱਕਰ ਚੁੱਕੀ ਸੀ। ਕਿੰਨੀਆਂ ਡਾਂਗਾਂ ਵਰ੍ਹੀਆਂ, ਕਿੰਨੀਆਂ ਗੋਲੀਆਂ ਚੱਲੀਆਂ, ਕਿੰਨੇ 1966 ਤੋਂ ਪਹਿਲੋਂ ਇਹ ਸਿੱਖਾਂ ਤੇ ਹਮਲੇ ਹੋਏ, ਦਿੱਲੀ ਵੀ ਹਮਲੇ ਹੋਏ। ਬੜੀ ਮੁਸ਼ਕਲ ਨਾਲ ਪੰਜਾਬੀ ਸੂਬਾ ਮਿਲਿਆ ਸਾਨੂੰ ਛੋਟਾ ਜਿਹਾ, ਜਿਹਦੇ ਅੰਦਰ ਸਾਡੀ ਹੋਂਦ ਹੈ, ਸਾਡੀ ਪੰਜਾਬੀ ਭਾਸ਼ਾ ਦੀ ਲੜਾਈ ਸੀ। ਬੜੀ ਮੁਸ਼ਕਲ ਨਾਲ ਸਾਨੂੰ ਏਰੀਆ ਮਿਲਿਆ ਹੈ, ਪਰ ਉਸ ਦਾ ਭੱਠਾ ਬਹਾਉਣ ਲੱਗੇ ਇਹ ਬੰਦੇ ਨੇ ਦੋ ਲਫ਼ਜ਼ ਨਹੀਂ ਬੋਲਦੇ। 1 ਨਵੰਬਰ 1966 ਨੂੰ ਸੂਬਾ ਬਣਦਾ। ਇਸ ਮੁੱਖ ਮੰਤਰੀ ਨੂੰ ਪਤਾ ਲੱਗਿਆ ਕਿ ਤੂੰ ਅੱਜ ਜੇ ਮੁੱਖ ਮੰਤਰੀ ਤਾਂ 1966 ਦੇ ਕਰਕੇ ਬਣਿਆ ਹੋਇਆ, ਨਹੀਂ ਤਾਂ ਇੱਥੇ ਤਾਂ ਯਾਦਵ ਤੇ ਕੋਈ ਹੋਰ ਹੀ ਹੋਣੇ ਸੀ। ਅਸੀਂ 1 ਨਵੰਬਰ 1966 ਦੇ ਸੂਬੇ ਨੂੰ ਉਹਦੀ ਵਧਾਈ ਦੀ ਗੱਲ ਨਹੀਂ ਕਰ ਰਹੇ ਅਸੀਂ ਪੰਜਾਬ ਦੇ ਅੰਦਰ। ਇੱਥੋਂ ਤੱਕ ਤਾਂ ਜ਼ਮੀਰ ਮਰ ਚੁੱਕੀ ਹੈ।
ਇਸ ਵਾਰ ਤਾਂ ਪੰਜਾਬ ਦਿਵਸ ਮਨਾਉਣਾ ਵੀ ਪੰਜਾਬ ਸਰਕਾਰ ਭੁੱਲ ਗਈ, ਇੱਕ ਨੂੰ ਉਹ ਵੀ ਨਹੀਂ ਮਨਾਇਆ।
ਮੈਂ ਉਹੀ ਕਹਿ ਰਿਹਾ ਨਾ ਕਿ ਇਹ ਮੁੱਖ ਮੰਤਰੀ ਹੋਵੇ, ਜੇ ਇੱਥੇ 1 ਨਵੰਬਰ 1966 ਨੂੰ ਪੰਜਾਬੀ ਸੂਬਾ ਨਾ ਬਣਦਾ ਨਾ, ਤੇ ਯਾਦ ਰੱਖਿਆ ਜੇ ਤੁਹਾਡਾ ਤਾਂ ਇੱਥੇ MLA ਨਹੀਂ ਸੀ ਜਿੱਤਣਾ। 65% ਗਿਣਤੀ ਤੇ ਤੁਹਾਡੀ 35% ਸੀ। ਖੂਹਾਂ ਛਾਲਾਂ ਮਾਰੀਆਂ, ਗੋਲੀਆਂ ਵੱਜੀਆਂ 1966 ਤੋਂ ਪਹਿਲੋਂ। 2-2 4-4 ਸਾਲ ਲੋਕ ਜੇਲ੍ਹਾਂ 'ਚ ਬੈਠੇ ਰਹੇ। ਹਿੰਦੁਸਤਾਨ ਦੀ ਬਹੁ ਗਿਣਤੀ ਤੁਹਾਨੂੰ ਫਿਰਕਾ ਪ੍ਰਸਤ ਤੇ ਸਿੱਖਸਤਾਨ ਕਹਿੰਦੇ ਸੀ, ਇਹ ਭਾਲਦੇ ਨੇ। ਉਹ ਤੁਹਾਨੂੰ ਜੋ ਉਹ ਮੰਗਦੇ ਸੀ, ਜਦੋਂ ਤੁਸੀਂ ਮੰਗਿਆ ਤੁਹਾਨੂੰ ਉਦੋਂ ਹੀ ਫਿਰਕਾ ਪ੍ਰਸਤ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਕਿੱਡੀ ਮੁਸ਼ਕਲ ਨਾਲ ਪੰਜਾਬ ਮਿਲਿਆ ਯਾਰ, ਇਹਨੂੰ ਸੰਭਾਲਣਾ ਕਿਵੇਂ ਸੀ? ਇੱਕ ਕੀ ਹੈ, ਮੈਂ MLA ਨਹੀਂ ਬਣਨਾ। ਲਾਹਨਤ ਤਾਂ ਤੁਹਾਡੇ ਜਨਮ ਨੂੰ ਪੈਦਾ ਹੋਣ ਤੇ ਇਹਨਾਂ ਲੋਕਾਂ ਤੇ ਯਾਰ। ਤਿੰਨ ਪਾਰਟੀਆਂ ਨੇ ਰਾਜ ਕੀਤਾ ਨਾ, ਅਕਾਲੀ, ਕਾਂਗਰਸੀ ਤੇ ਤਿੰਨਾਂ 'ਚ ਫਰਕ ਦੱਸ ਦਿਓ ਕੀ ਹੈ। ਇਹਨਾਂ ਨੂੰ ਪੰਜਾਬ ਨਾਲ ਪਿਆਰ ਹੋ ਗਿਆ। ਇੱਕ ਲਫ਼ਜ਼ ਹੀ ਸਿੱਖਿਆ ਹੈ, ਪੰਜਾਬ ਨਾਲ ਪਿਆਰ ਹੋਇਆ ਹੁੰਦਾ ਨਾ ਤੇ ਜਿੱਥੇ ਪੁੱਤਰ ਮਰਿਆ 17 ਸਾਲ ਦਾ, ਪਹਿਲੋਂ ਤੂੰ ਉੱਥੇ ਜਾਂਦਾ, ਉੱਥੇ ਜਾ ਕੇ ਬੋਲਦਾ ਮੈਂ ਹਾਰ ਜਾਂ ਮੈਂ ਜਿੱਤ ਜਾਂ, ਦਫਾ ਕਰੋ, ਪਰ ਮੈਨੂੰ ਪੰਜਾਬ ਅੱਗੇ ਹੈ ਯਾਰ। ਪਰ ਇਹ ਗੱਲਾਂ ਨਹੀਂ ਹੁੰਦੀਆਂ, ਜਿੱਤ ਹਾਰ ਜ਼ਿੰਦਗੀ 'ਚ ਨਹੀਂ ਹੁੰਦੀ ਹੁੰਦੀ। ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਰਾਜ ਨਹੀਂ ਸੀ ਕਰਨਾ, ਉਹਨਾਂ ਨੇ ਤਾਂ ਬੋਲਣਾ ਹੀ ਨਹੀਂ ਸੀ। ਔਰੰਗਜ਼ੇਬ ਨਾਲ ਉਦੋਂ ਬਾਅਦ ਜਿਹੜੇ ਔਰੰਗਜ਼ੇਬ ਤੋਂ ਬਾਅਦ ਜਿਹੜੇ ਮੁਗਲ ਆਏ ਨੇ ਜਾਂ ਅਫਗਾਨ ਆਇਆ ਹੈ, ਤਾਂ ਉਹਦੇ ਨਾਲ ਸਿੱਖ ਸਮਝੌਤੇ ਕਰ ਲੈਂਦੇ, ਪਰ ਸਮਝੌਤਾ ਨਹੀਂ ਕੀਤਾ, ਰਾਜ ਜਾਂਦਾ ਚਲਾ ਗਿਆ ਸਾਡਾ। ਕਈ ਵਾਰ ਰਾਜ ਗਿਆ ਸਿੱਖਾਂ ਦਾ, ਕਈ ਵਾਰ ਉਜੜੇ, ਪਰ ਸਮਝੌਤਾ ਨਹੀਂ ਕੀਤਾ। ਇਹਨਾਂ ਨੇ ਤਾਂ ਸਮਝੌਤੇ ਕੀਤੇ ਨੇ। ਮੈਂ MLA ਨਹੀਂ ਜਿੱਤਣਾ, ਮੈਂ ਚੇਅਰਮੈਨ ਨਹੀਂ ਜਿੱਤਣਾ, ਮੈਂ ਚੇਅਰਮੈਨ ਬਣਨਾ ਨਹੀਂ, ਮੈਂ ਮੁੱਖ ਮੰਤਰੀ ਨਹੀਂ ਬਣਨਾ। ਸੋ ਪੰਜਾਬ ਦੇ ਲੋਕਾਂ ਨੂੰ ਤਾਂ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ, ਇੱਕ ਤਾਂ ਬਾਹਰ ਧੱਕੇ ਖਾਣੋਂ ਬੰਦ ਕਰ ਦਿਓ। ਜੋ ਇੱਥੇ ਇਹਨਾਂ ਦਾ ਹਾਲਾਤ ਨੇ, ਅਸੀਂ ਸੋਚਦੇ ਤੁਹਾਡੇ ਬਾਰੇ ਅੰਗਰੇਜ਼ ਵੀ ਇਹ ਸੋਚ ਰਹੇ ਨੇ। ਤੁਸੀਂ ਦੇਖੋ ਕਿੱਡੇ ਵਰਲਡ ਲੈਵਲ ਤੇ ਹੈ, ਅੰਗਰੇਜ਼ਾਂ ਦੇ ਦੇਸ਼ ਦੇ ਅੰਦਰ ਇੱਕ ਪ੍ਰੋਬਲਮ ਆ ਚੁੱਕੀ ਹੈ ਕਿ ਇਹ ਲੋਕ ਬਾਹਰੋਂ ਆ ਕੇ ਜੌਬ ਕਰ ਰਹੇ ਨੇ, ਉਹਨਾਂ ਆਪਦੇ PM ਦੇ ਗਲ 'ਚ ਰੱਸੇ ਪਾਉਣ ਲੱਗ ਗਏ। ਯਾਰ ਦਿਮਾਗ ਤੋਂ ਕੰਮ ਲਓ ਨਾ ਯਾਰ ਤੁਸੀਂ। ਇਹੀ ਹਾਲ ਤੁਹਾਡਾ ਪੰਜਾਬ 'ਚ ਸਾਡਾ ਹੋ ਚੁੱਕਾ ਹੈ।
ਤੁਸੀਂ ਉੱਥੇ ਜਾ ਕੇ ਘਟੀਆ ਤੋਂ ਘਟੀਆ ਕੰਮ ਕਰਨਾ ਹੈ, ਪੰਜਾਬ 'ਚ ਆਪਦੇ ਸਰਦਾਰੀ ਕੰਮ ਨਹੀਂ ਕਰਨਾ। ਉੱਥੇ ਬੈਠੇ ਪੋਸਟਾਂ ਪਾਈ ਜਾਂਦੇ ਨੇ ਬਿਨਾਂ ਗੱਲ ਦੀਆਂ ਯਾਰ। ਜੇ ਤੁਹਾਨੂੰ ਇੰਨਾ ਚੰਗਾ ਪਿਆਰ, ਤੁਹਾਨੂੰ ਪੰਜਾਬ ਚੰਗਾ ਲੱਗਦਾ ਹੈ ਤੇ ਪੰਜਾਬ ਚ ਆਉਂਦੇ ਕਿਉਂ ਨਹੀਂ ਤੁਸੀਂ? ਤੁਹਾਡੇ ਵੱਡੇ ਵਡੇਰਿਆਂ ਨੂੰ ਰੋਟੀ ਪੰਜਾਬ ਦੇਵੇ, ਤੁਹਾਨੂੰ ਜਵਾਨ ਪੰਜਾਬ ਨੇ ਕੀਤਾ, ਤੇ ਜਦੋਂ ਪੰਜਾਬ ਨੂੰ ਲੋੜ ਪਈ ਤੇ ਤੁਸੀਂ ਚੱਡਾਂ 'ਚ ਪੂਜਦੇ ਕਿ ਲੋਕ ਭੱਜ ਗਏ ਬਾਹਰ ਯਾਰ। ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬੇ ਬਾਹਰੋਂ ਆਉਂਦੇ ਨੇ, ਮਰਨ ਲਈ ਆਉਂਦੇ ਨੇ, ਤਾਂ ਤੁਸੀਂ ਤਾਂ ਇਹ ਰੋਟੀ ਕਮਾਉਣ ਆਉਣਾ ਸੀ ਇੱਥੇ। ਲੋਕਾਂ ਨੂੰ ਮੇਰੀ ਗੱਲ ਬੜੀ ਬੁਰੀ ਲੱਗਣੀ ਹੈ ਕਿ ਇਹ ਸਾਡੇ ਉਲਟ ਬੋਲਦਾ। ਮੈਂ ਤੁਹਾਡੇ ਉਲਟ ਨਹੀਂ ਬੋਲਦਾ, ਮੈਂ ਗੱਲ ਪੰਜਾਬ ਦੀ ਕਰਦਾ। ਤੁਹਾਡੇ ਬਿਨਾਂ ਪੰਜਾਬ ਅਧੂਰਾ ਹੈ।
ਇੱਕ ਚੀਜ਼ ਹੋਰ ਆ, ਇੰਨੇ ਬੇਖੌਫ, ਐਸਾ ਹੱਥ ਜਾਂ ਆਪਾਂ ਬੇਖੌਫ ਕਹਿ ਲਈਏ ਜਾਂ ਐਸਾ ਹੱਥ ਸਿਰ ਦੇ ਉੱਪਰ ਐਸੀ ਥਾਪੀ ਕਿਸ ਦੀ ਆ ਕਿ ਪੰਜਾਬ ਦੇ ਵਿੱਚ ਆ ਕੇ ਇੱਕ ਪੰਜਾਬੀ ਨੌਜਵਾਨ ਦਾ ਕਤਲ ਸ਼ਰੇਆਮ ਜਿਹੜਾ ਕਰਤਾ ਜਾਂਦਾ? ਇੰਨਾ ਬੇਖੌਫ ਕਿਉਂਕਿ ਜਾਂ ਕੋਈ ਡਰ ਡੁੱਕਰੀ ਹੈ ਨਹੀਂ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਹਿੰਦੁਸਤਾਨ ਦੀ ਇਸ ਵਕਤ ਜਿਹੜੀ ਹਕੂਮਤ ਹੈ ਉਹ ਐਂਟੀ ਹੈ ਮੁਸਲਮਾਨ, ਐਂਟੀ ਕ੍ਰਿਸਚਨ, ਐਂਟੀ ਸਿੱਖ। ਬੱਚੇ ਬੱਚੇ ਨੂੰ ਪਤਾ ਹਿੰਦੁਸਤਾਨ ਦੇ ਵਸਨੀਕ ਨੂੰ ਕਿ ਇਹਨਾਂ ਤਿੰਨ ਕੌਮਾਂ ਦੀ ਕੋਈ ਵੈਲਿਊ ਨਹੀਂ ਇੰਡੀਆ ਦੇ ਅੰਦਰ। ਨਹੀਂ ਤਾਂ ਇਹਨਾਂ ਦੀ ਹਿੰਮਤ ਸੀ ਪੰਜਾਬ 'ਚ ਬੋਲ ਜਾਂਦੇ ਆ ਕੇ? ਅਜੇ ਹੋਰ ਗਿਣਤੀ ਵੱਧ ਲੈਣ ਦਿਓ ਬੜੀ। ਮੈਂ ਬਹੁਤ ਚਿਰ ਦਾ ਕਹਿ ਰਿਹਾ, 84 ਤੁਹਾਡੇ ਪੰਜਾਬ 'ਚ ਆ ਜਾਣੀ, ਸੰਭਲ ਜਾਓ। ਇਹ ਆਉਣ ਲੱਗ ਗਈ ਹੈ। ਇੱਕ Facebook ਤੇ ਉਹ ਵੰਗਾਰ ਰਹੇ ਨੇ ਪੂਰਬੀਏ ਉਧਰਲੇ ਜਿਹੜੇ ਪ੍ਰਵਾਸੀ ਨੇ, ਇੱਕ ਪੰਜਾਬ ਦੇ ਮੁੰਡਿਆਂ ਨੂੰ ਵੰਗਾਰ ਰਹੇ ਨੇ, ਆਓ ਨਿਕਲੋ ਬਾਹਰ। ਅਜੇ ਤਾਂ ਇਹਨਾਂ ਨੇ ਬਹੁਤ ਕੁਝ ਕਰਨਾ, ਸੰਭਲ ਜੋ ਅਜੇ। ਤਾਂ ਮੈਂ ਕਹਿਣਾ, ਜਿਹੜੇ ਸਾਡੇ ਭਰਾ ਬਾਹਰ ਬੈਠੇ ਨੇ ਨਾ, ਰੱਬ ਦਾ ਵਾਸਤਾ ਹੈ, ਜਿਵੇਂ ਗਦਰੀ ਬਾਬੇ ਤੇ ਕਰਤਾਰ ਸਿੰਘ ਸਰਾਭਾ ਆਇਆ ਸੀ ਨਾ, ਤੁਸੀਂ ਆਪਦੇ ਪੰਜਾਬ ਨੂੰ ਬਚਾਉਣ ਲਈ ਆ ਜਾਓ। ਉੱਥੇ ਤੁਹਾਡੀ ਕੋਈ ਵੈਲਿਊ ਨਹੀਂ ਪੈਣੀ, ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ। ਆਪਦੇ ਪੰਜਾਬ ਨੂੰ ਛੱਡ ਕੇ ਆਪਦੇ ਖਾਲੀ ਘਰ ਪਏ ਨੇ ਪਿੰਡਾਂ ਦੇ ਵਿੱਚ ਯਾਰ, ਉਹ ਵੀ ਰੋਂਦੇ ਨੇ ਯਾਰ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਉਂ ਤੁਹਾਨੂੰ ਬਚਾਇਆ ਸੀ? ਤੁਹਾਡੇ ਲਈ ਕਿਉਂ ਸਿੱਖ ਕੌਮ ਇੰਨੀ ਬੁਰੀ ਤਰ੍ਹਾਂ ਤੜਫ ਤੜਫ ਕੇ ਮਰੀ? ਜੇ ਤੁਸੀਂ ਪੰਜਾਬ ਹੀ ਛੱਡ ਕੇ ਜਾਣਾ ਸੀ ਤਾਂ ਯਾਰ, ਜੇ ਤੁਸੀਂ ਪੰਜਾਬ ਹੀ ਛੱਡ ਕੇ ਜਾਣਾ ਸੀ ਤਾਂ ਇਸ ਕੌਮ ਦੇ ਗਲ ਦੇ ਵਿੱਚ ਰੱਸੇ ਕਿਉਂ ਪਏ ਯਾਰ? ਪੰਜਾਬ ਨੂੰ ਦਗਾ ਨਹੀਂ ਸੀ ਦੇਣਾ। ਕਿ ਮੈਂ ਦੱਸ ਰਿਹਾ ਨਾ, 18 ਸਾਲ ਦਾ ਬੱਚਾ ਇੱਕ ਮੌਤ ਨੂੰ ਵਿਆਹੁਣ ਲਈ ਪੰਜਾਬ 'ਚ ਆ ਰਿਹਾ, ਉਹਨੂੰ ਪਤਾ ਅੱਗੇ ਮੌਤ ਖਲੋਤੀ ਹੈ, ਤੇ ਤੁਸੀਂ 18 18 ਸਾਲ ਦੇ ਬੱਚੇ ਮੂੰਹ ਚੁੱਕ ਕੇ ਲੇਬਰ ਕਰਨ ਚਲੇ ਗਏ ਯਾਰ। ਐਡੀ ਵੀ ਭੁੱਖਮਰੀ ਪੰਜਾਬ 'ਚ ਹੈ ਨਹੀਂ। ਬਿਹਾਰ ਦੇ ਤੇ ਇੱਧਰ ਦੇ ਯੂਪੀ ਦੇ ਬੰਦੇ ਆ ਕੇ ਮੋਹਾਲੀ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਬਣਾ ਰਹੇ ਨੇ ਯਾਰ, ਤੇ ਤੁਸੀਂ ਜਿਹੜੀ 2-2 4-4 ਕਿੱਲੇ ਵੇਚ ਕੇ ਤਬਾਹ ਕਰਕੇ ਰੱਖਤਾ ਪੰਜਾਬ ਨੂੰ। ਇਹ ਇੱਕ ਬੜਾ ਵੱਡਾ ਸਬਕ ਸਿੱਖਣ ਵਾਲਾ ਸਾਨੂੰ। ਚਾਹੇ ਉਹ ਸਾਡੇ ਲੀਡਰ ਤਾਂ ਮਰੇ ਹੋਏ ਨੇ, ਇਹ ਤਾਂ ਘਰ ਜਾਂਦੇ ਨੇ, ਅਸੀਂ ਫੇਰ ਸਰੋਪੇ ਪਾਉਣੇ ਇਹਨਾਂ ਦੇ ਗਲ। ਇਹਨਾਂ ਨੂੰ ਕਿਉਂ ਨਹੀਂ ਸਵਾਲ ਪੁੱਛਦੇ ਤੁਸੀਂ ਕਿ ਬੋਲ, ਪ੍ਰਵਾਸੀਆਂ ਦੇ ਉਲਟ ਬੋਲ?
ਬੋਲ ਸੈਂਟਰ ਦੇ ਉਲਟ ਸੈਂਟਰ ਦੀ ਪਾਲਿਸੀ ਕੀ ਆ ਤੇਰੇ ਖਿਲਾਫ, ਨਹੀਂ ਬੋਲਣਾ। ਤੁਹਾਡੇ ਨਾਲੋਂ ਤਾਂ ਯਾਰ ਉਹ ਜਿਹੜੇ ਉਹ ਵਿਚਾਰੇ ਹਿੰਦੂ ਜੈਂਟਲਮੈਨ ਬਜ਼ੁਰਗ ਨੇ ਪਿਆਰੇ ਲਾਲ, ਉਹ ਹੀ ਚੰਗਾ ਯਾਰ। ਸਿੱਖੋ, ਤੁਹਾਨੂੰ ਤਾਂ ਉਹਦੇ ਸਾਹਮਣੇ ਤੁਸੀਂ ਲੀਡਰ ਖਲੋ ਹੀ ਨਹੀਂ ਸਕਦੇ। ਉਹ ਬੰਦਾ ਬੋਲਦਾ ਪੰਜਾਬ ਦੇ ਲਈ ਯਾਰ। ਹੋਰ ਲੀਡਰ ਵੀ ਜਿਹੜੇ ਸੋਸ਼ਲ ਮੀਡੀਆ ਤੇ ਬੋਲਦੇ ਨੇ ਲੋਕ ਯਾਰ। ਠੀਕ ਆ, ਉਹ ਐਮਐਲਏ ਨਹੀਂ, ਸ਼ਾਇਦ ਉਹਨਾਂ ਨੇ ਬਣਨਾ ਵੀ ਨਹੀਂ, ਕਿਉਂਕਿ ਇਹ ਦੇਸ਼ ਦੇ ਅੰਦਰ ਤਾਂ ਐਮਐਲਏ ਉਹਨੇ ਹੀ ਬਣਨਾ ਹੈ ਨਾ ਜੀ ਜਿਹਨੇ ਪੋਚੇ ਮਾਰਨੇ ਨੇ। ਸਾਡੀ ਕੌਮ ਵੀ ਉਸੇ ਮਗਰ ਤੁਰਦੀ ਹੈ ਜਿਹੜਾ ਸਿਰੇ ਦਾ ਚਗਲ ਹੁੰਦਾ, ਉਹਦੇ ਨਾਲ ਝੰਡੀਆਂ ਚੁੱਕ ਕੇ ਤੁਰੇ ਫਿਰਦੇ ਹਾਂ ਅਸੀਂ ਯਾਰ। ਸਾਡੀ ਕੌਮ ਨਹੀਂ ਸੋਚਦੀ ਪਈ ਇਸ ਵਕਤ। ਇਸ ਵਕਤ ਕਿਸੇ ਚੀਜ਼ ਦੀ ਲੋੜ ਨਹੀਂ, ਇਸ ਵਕਤ ਕੱਲੀ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਉਂਝ ਹਰ ਕੀ ਤੁਰ ਪਿਆ ਹੁਣ ਤਾਂ, ਵੈਸੇ ਤਾਂ ਜਿਹਨੂੰ ਪੁੱਛੋ ਉਹਨੇ ਕਿੱਧਰ ਜਾ ਰਿਹਾ, ਪੰਜਾਬ ਬਚਾਉਣ ਤੁਰਿਆ ਜਾਣਾ। ਖਾਣਾ ਉਹਨੇ ਪੰਜਾਬ ਹੈ, ਗੱਲ ਪੰਜਾਬ ਬਚਾਉਣ ਦੀ ਤੁਰ ਪਈ ਹੈ। ਉਸ ਮੁੱਦਿਆਂ ਤੇ ਬੋਲਦੇ ਕਿਉਂ ਨਹੀਂ ਤੁਸੀਂ? ਅੱਜ ਹੀ ਪਤਾ ਲੱਗ ਜਾਏਗਾ ਪੰਜਾਬ ਕਿਵੇਂ ਬਚਦਾ। ਕਾਂਗਰਸ ਅਕਾਲੀਆਂ ਆਪ ਨੂੰ ਕਹੋਗੇ ਇਹਨਾਂ ਮੁੱਦਿਆਂ ਤੇ ਬੋਲੋ, ਨਾ ਬੋਲਣਾ ਹੀ। ਸੋ ਮੈਂ ਤਾਂ ਤਾਂ ਕਹਿਣਾ ਕਿ ਪੰਜਾਬ ਦੇ ਲਈ ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ ਜਿਹੜੀ ਪੰਜਾਬ ਦੀ ਗੱਲ ਕਰੇ। ਮੈਂ ਤਾਂ ਇਹ ਗੱਲ ਕਹੀ ਸੀ ਅੱਗੇ ਬੈਠ ਕੇ ਵੀ ਕਿ ਸਾਨੂੰ ਇਸ ਮੁੱਦੇ ਤੇ ਬੋਲਣਾ ਪੈਣਾ, ਸਾਨੂੰ ਕੋਈ ਪ੍ਰਵਾਸੀਆਂ ਦੀ ਬਾਹਲੀ ਲੋੜ ਨਹੀਂ। ਆਪਦਾ ਕੰਮ ਕਰਨ, ਰੋਟੀ ਖਾਣ, ਕਮਾਉਣ, ਪਰ ਵੋਟ ਦਾ ਅਧਿਕਾਰ ਇਹਨਾਂ ਦਾ ਨਹੀਂ ਚਾਹੀਦਾ। ਕਾਰਨ ਕੀ ਆ? ਸਾਡੇ ਲੀਡਰ ਏਡੇ ਮਰੀ ਜ਼ਮੀਰ ਦੇ ਨੇ, ਜਿੱਥੇ ਇਹਨਾਂ ਨੂੰ 100 ਵੋਟ ਦਿਸ ਜਾਂਦੀ ਹੈ, ਇਹ 10 ਬੰਦਿਆਂ ਨੂੰ ਗੋਲੀ ਮਾਰ ਦਿੰਦੇ ਨੇ ਯਾਰ।
ਤੁਸੀਂ ਮੰਨਦੇ ਹੋ ਵੀ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਆ ਉਹ ਇਹਨਾਂ ਦੀ ਬੰਦ ਹੋਣੀ ਚਾਹੀਦੀ, ਜਿਵੇਂ ਆਉਣ ਸਾਰ ਵੋਟਾਂ, ਕਿਉਂਕਿ ਇਹ ਗੱਲ ਅਕਸਰ ਪਿੰਡਾਂ ਦੇ ਵਿੱਚ ਵੀ ਚੱਲਦੀ ਰਹੀ ਆ, ਪਿੰਡਾਂ ਦੇ ਸਰਪੰਚਾਂ ਤੋਂ ਸ਼ੁਰੂ ਹੋ ਕੇ ਕਿ ਪਿੰਡਾਂ ਦੇ ਵਿੱਚ ਭਾਈ ਆਪਣੀਆਂ ਵੋਟਾਂ ਵਧਾਉਣ ਦੇ ਲਈ ਇਹਨਾਂ ਦੀਆਂ ਜਿਹੜੇ ਆਧਾਰ ਕਾਰਡ ਬਣਾ ਦਿੱਤੇ ਜਾਂਦੇ, ਵੋਟ ਇਹਨਾਂ ਦੀ ਬਣਾਈ ਜਾਂਦੀ, ਉਸ ਤੋਂ ਬਾਅਦ ਫਿਰ ਸ਼ਹਿਰਾਂ ਵੱਲ ਆਈ, ਫਿਰ ਉਹੀ ਗੱਲ ਐਮਐਲਏ ਤੱਕ, ਵਿਧਾਨ ਸਭਾ ਲੋਕ ਸਭਾ ਤੱਕ ਵੀ ਇਹੀ ਗੱਲ ਪਹੁੰਚੀ ਕਿ ਵਿਧਾਨ ਸਭਾ ਦੀ ਵੀ ਭਾਈ ਕਿੰਨੀਆਂ ਵੋਟਾਂ ਬਣੀਆਂ, ਲੋਕ ਸਭਾ ਦੀਆਂ। ਤਾਂ ਮਤਲਬ ਤੁਹਾਨੂੰ ਲੱਗਦਾ ਕਿਹੜੀ ਪਰਮਾਨੈਂਟ ਰੈਜ਼ੀਡੈਂਸੀ ਇਹਨਾਂ ਦੀ ਉਹ ਨਹੀਂ ਹੋਣੀ ਚਾਹੀਦੀ? ਠੀਕ ਆ, ਆ ਕੇ ਕਮਾਉਣ ਆਪਦੀ ਗੱਲ, ਪਰ ਪਰਮਾਨੈਂਟ ਰੈਜ਼ੀਡੈਂਸੀ ਖਤਮ ਹੋਣੀ ਚਾਹੀਦੀ ਆ।
ਕਮਾਉਣ ਪਰਮਾਨੈਂਟ ਸਾਡੀ ਹੈ ਨਹੀਂ ਕਿਤੇ ਵੀ, ਕਿੰਨੀਆਂ ਸਟੇਟਾਂ ਸਾਡੀ ਹੈ ਨਹੀਂ। ਸਾਡੇ ਤਾਂ ਲੀਡਰਾਂ ਨੂੰ ਸਾਡਾ ਫਿਕਰ ਹੀ ਨਹੀਂ। ਅਸੀਂ ਜ਼ਮੀਨ ਨਹੀਂ ਖਰੀਦ ਸਕਦੇ। ਪੰਜਾਬ ਦਾ ਕੋਈ ਵਸਨੀਕ ਬਾਹਰ ਜਾ ਕੇ ਪ੍ਰਾਪਰਟੀ ਨਹੀਂ ਲੈ ਸਕਦਾ, ਚਾਹੇ ਮੁਸਲਮਾਨ ਭਰਾ, ਚਾਹੇ ਹਿੰਦੂ, ਚਾਹੇ ਸਿੱਖ। ਮੁਸ਼ਤਰਕਾ ਖਾਤਾ ਥੋੜਾ ਜਿਹੜਾ ਮਰਜ਼ੀ ਤੁਰੇ ਆਓ ਵਿੱਚ ਵੜ ਜਾਓ, ਬਿਲਕੁਲ ਨਹੀਂ ਚਾਹੀਦਾ। ਕਮਾਉਣ, ਆਪਦਾ ਕੰਮ ਕਰਨ, ਆਪਦਾ ਰੁਜ਼ਗਾਰ ਕਰਨ, ਜੋ ਮਰਜ਼ੀ ਆਪਦਾ ਕਰਨ, ਪਰ ਇਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਚਾਹੀਦਾ। ਪਰਮਾਨੈਂਟ ਇਹਨਾਂ ਦੀ ਪ੍ਰਾਪਰਟੀ ਨਹੀਂ ਚਾਹੀਦੀ ਪੰਜਾਬ ਦੇ ਅੰਦਰ। ਪੰਜਾਬ ਨਹੀਂ ਰਹਿਣਾ। ਕੁਝ ਗੱਲਾਂ ਕਰਨੀਆਂ ਪੈਣੀਆਂ ਨੇ। ਕੁਝ ਬੰਦੇ ਮੈਨੂੰ ਕਹਿੰਦੇ ਜੀ ਇਹ ਮਹਾਰਾਜ ਦਾ ਤਾਂ ਉਪਦੇਸ਼ ਹੈ ਕਿ ਸਾਰੀ ਦੁਨੀਆ ਦੇ ਨਾਲ ਬਰਾਬਰ ਚੌ ਵਰਨਾਂ ਦਾ ਸਾਂਝਾ। ਨਹੀਂ ਯਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਦੁਸ਼ਮਣ ਨੂੰ ਸਿਆਣਿਆ ਸੀ।
ਮਹਾਰਾਜਾ ਰਣਜੀਤ ਸਿੰਘ ਨੇ ਵੀ ਦੁਸ਼ਮਣ ਨੂੰ ਸਿਆਣਿਆ ਸੀ। ਜਥੇਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਿਆਣ ਲਏ ਸੀ। ਸਨ 47 ਵੇਲੇ ਵੀ ਦੁਸ਼ਮਣ ਸਿਆਣੇ ਗਏ ਸੀ। ਮੋਰਚੇ ਕਿੰਨੇ ਲੱਗੇ ਸੀ। ਦੁਸ਼ਮਣ ਦੀ ਅੱਖ ਨੂੰ ਸਿਆਣਨਾ ਪੈਣਾ ਹੈ। ਇਹ ਵੀ ਨਹੀਂ ਆਖਿਆ ਮਹਾਰਾਜ ਨੇ ਕਿ ਜੇ ਦੁਸ਼ਮਣ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਲੱਗੇ ਰਹੋ, ਫਿਰ ਤਾਂ ਰਾਜ ਆਉਣਾ ਹੀ ਨਹੀਂ ਸੀ। ਫਿਰ ਤਾਂ ਇਕੱਲੇ ਆਪਾਂ ਆਹ ਕੀਰਤਨ ਕਰਨ ਜੋਗੇ ਤੇ ਇਕੱਲੇ ਇਹਨਾਂ ਨੂੰ ਲੰਗਰ ਛਕਾਉਣ ਜੋਗੇ ਰਹਿ ਜਾਵਾਂਗੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਰਾਜ ਦੀ ਵੀ ਗੱਲ ਆਪਦੇ ਸਿੱਖਾਂ ਲਈ ਕੀਤੀ ਹੈ ਤੇ ਆਪਦੇ ਦੁਸ਼ਮਣ ਨੂੰ ਵੀ ਸਿਆਣਿਆ ਤੇ ਲੜਾਈ ਵੀ ਕੀਤੀ ਹੈ। ਅੱਜ ਦਾ ਜ਼ਮਾਨਾ ਜੇ ਹਥਿਆਰਾਂ ਨਾਲ ਲੜਾਈ ਲੜਨ ਦਾ ਨਹੀਂ, ਤਾਂ ਅੱਜ ਦਾ ਜ਼ਮਾਨਾ ਬੋਲਣ ਦਾ ਤਾਂ ਹੈਗਾ ਹੈ ਨਾ। ਦੁਸ਼ਮਣ ਦੇ ਉਲਟ ਬੋਲੋ। ਤੁਹਾਡੇ ਪੰਜਾਬ ਤੇ ਨਿਗਾਹ, ਤੁਹਾਡੀਆਂ ਸੜਕਾਂ ਜ਼ਮੀਨਾਂ ਖਤਮ ਕਰਤੀਆਂ, ਤੁਸੀਂ ਸਿਰੇ ਦੇ ਬੇਵਕੂਫ। ਸਾਰੀ ਜ਼ਮੀਨ ਚੁੱਕ ਕੇ ਵਪਾਰੀਆਂ ਨੂੰ ਦੇਤੀ ਦਿੱਲੀ ਤੇ ਗੁਜਰਾਤ ਦਿਆਂ ਨੂੰ, ਤੁਸੀਂ ਬੇਵਕੂਫ। ਆਪਦਾ ਛੱਡਿਆ ਤੁਸੀਂ ਪੰਜਾਬ 'ਚ ਕੀ ਹੈ? ਇੱਕ ਲੀਡਰ ਕਹਿ ਰਿਹਾ ਸੀ ਕਿ ਪੰਜਾਬ ਨੂੰ ਕੇਂਦਰ ਸਰਕਾਰ ਨੇ ਤੋਹਫਾ ਦਿੱਤਾ ਹੈ 19 ਸੜਕਾਂ ਦਾ। ਲਾਹਨਤ ਆ ਉਸ ਲੀਡਰ ਦੇ ਦਿਮਾਗ ਨੂੰ। ਬੇਵਕੂਫਾ, ਸਾਡੇ ਕੋਲ ਕੋਈ ਵੀ ਚੀਜ਼ ਨਹੀਂ, ਨਾ ਸਾਡੇ ਕੋਲ ਪੱਥਰ ਹੈ, ਨਾ ਕੋਲਾ ਹੈ, ਨਾ ਕੋਈ ਪੈਟਰੋਲ ਡੀਜ਼ਲ ਹੈ, ਐਗਰੀਕਲਚਰ ਲੈਂਡ ਹੈ, ਉਹਨੂੰ ਤਬਾਹ ਕਰਦਾ ਪਿਆ ਲੀਡਰਾ ਤੂੰ ਤੇ ਕਹਿੰਦਾ 19 ਸੜਕਾਂ ਦਾ ਤੋਹਫਾ ਦਿੱਤਾ ਪੰਜਾਬ ਨੂੰ। ਇਹੋ ਜਿਹੇ ਬੰਦੇ ਜਿਹੜੇ ਦੂਰ ਅੰਦੇਸ਼ੀ ਨਹੀਂ ਹੁੰਦੇ, ਮੈਂ ਕਹਿੰਦਾ ਲੀਡਰ ਦੇ ਕਾਬਲ ਹੀ ਨਹੀਂ। ਮੈਂ ਇੱਕ ਅੱਗੇ ਵੀ ਚੈਨਲ ਤੇ ਕਿਹਾ ਸੀ, ਸਾਨੂੰ ਲੀਡਰ ਅੱਜ ਮੁਹੰਮਦ ਅਲੀ ਜਿਨਾਹ ਵਰਗਾ ਚਾਹੀਦਾ ਹੈ। ਉਹ ਲੀਡਰ ਦੂਰ ਅੰਦੇਸ਼ੀ ਵਾਲੇ ਸੀ, ਆਪਦੀ ਕੌਮ ਪ੍ਰਤੀ ਸੋਚਦੇ ਸੀ, ਆਪਦੀ ਮਿੱਟੀ ਪ੍ਰਤੀ ਸੋਚਦੇ ਸੀ। ਉਹ ਤਾਂ ਸਾਰਾ ਪੰਜਾਬ ਹੀ ਲੈ ਗਏ ਸੀ। 62% ਤਾਂ ਪੰਜਾਬ ਲੈ ਗਿਆ ਬੰਦਾ ਆਪਣੇ ਦਿਮਾਗ ਨਾਲ। ਸਾਡੇ ਕੋਲ 38 ਰਹਿ ਗਿਆ। 38 ਜੋ ਸੈਂਟਰ ਜਿਹੜੀ ਗੌਰਮੈਂਟ ਹੈ ਫਿਰ ਸਾਨੂੰ ਮਾਰਨਾ ਚਾਹੁੰਦੀ ਸੀ। ਬੜੀ ਮੁਸ਼ਕਲ ਨਾਲ ਸਾਡਾ ਪੰਜਾਬ ਬਚਿਆ ਭਾਸ਼ਾ ਦੇ ਆਧਾਰ ਤੇ। ਤੁਸੀਂ ਸ਼ਾਇਦ ਪੜ੍ਹਿਆ ਨਹੀਂ ਹੋਣਾ, ਇਹਨੂੰ ਤਾਂ ਕਹਿੰਦੇ ਸੀ ਕਿ ਪੰਜਾਬ 'ਚ ਪੰਜਾਬੀ ਨਹੀਂ, ਇੱਥੇ ਤਾਂ ਹਿੰਦੀ ਲਾਗੂ ਕਰਨੀ। ਸਟੇਟ ਦੇ ਅੰਦਰ, ਪੰਜਾਬ ਸਟੇਟ ਦੇ ਅੰਦਰ ਜਨ ਸੰਘੀਆਂ ਨੇ 48 ਤੋਂ ਲੈ ਕੇ 52 ਤੱਕ ਬਹੁਤ ਰੌਲਾ ਪਾਇਆ ਸੀ ਕਿ ਇੱਥੇ ਪੰਜਾਬੀ ਲਾਗੂ ਨਹੀਂ ਕਰਨੀ, ਇਸ ਸੂਬੇ ਦੇ ਅੰਦਰ ਹਿੰਦੀ ਲਾਗੂ ਕਰਨੀ ਹੈ। ਯਾਰ ਬੜੀ ਮੁਸ਼ਕਲ ਨਾਲ ਪੰਜਾਬ ਲਿਆ ਹੈ। ਉਹ ਦੇਖੋ ਨਾ, ਉਹ ਹਿੰਦੀ ਬੋਲਣ ਵਾਲੇ ਪੰਜਾਬ ਸੁੱਟ ਤੇ ਉਹਨਾਂ ਨੇ, ਹਿੰਦੀ ਬੋਲਣ ਵਾਲੇ ਪੰਜਾਬ ਦੇ ਅੰਦਰ ਸੁੱਟ ਦਿੱਤੇ। ਜੇ ਕੱਲ੍ਹ ਨੂੰ ਪ੍ਰਵਾਸੀ ਕਹਿਣ ਜੇ ਅਸੀਂ 4 MLA ਤਾਂ ਜਿਤਾਵਾਂਗੇ ਜੇ ਤੁਸੀਂ ਹਿੰਦੀ ਨੂੰ ਪਾਸੇ, ਹਿੰਦੀ ਨੂੰ ਅੱਗੇ ਲੈ ਕੇ ਆਵੋਗੇ, ਤਾਂ ਸਾਡੇ ਤਾਂ ਕਰਮਾਂ ਵਾਲੇ ਬਠਿੰਡੇ ਵਰਗੇ ਸ਼ਹਿਰਾਂ ਦੇ MLA ਇਹੋ ਜਿਹੇ ਨੇ, ਇਹ ਤਾਂ ਖੜੇ ਪੈਰ ਲਿਖ ਕੇ ਦੇ ਦੇਣਗੇ। ਇਹਨਾਂ ਦਾ ਪੰਜਾਬ ਨਾਲ ਕੋਈ ਲਿੰਕ ਨਹੀਂ, ਇਹਨਾਂ ਨੂੰ ਤੇ ਇੱਕ MLA ਤੇ ਮਿਨਿਸਟਰ ਤੱਕ ਹੀ ਲਿੰਕ ਹੈ ਨਾ ਜੀ। ਇਹ ਤਾਂ ਲਿਖ ਕੇ ਦੇ ਦੇਣਗੇ ਸਾਨੂੰ ਪੰਜਾਬੀ ਨਹੀਂ ਚਾਹੀਦੀ। ਮੈਂ ਤਾਂ ਕਈ ਵਾਰ ਕਹਿਣਾ ਕੋਈ ਕੇਰਲਾ ਜਾਂ ਤਾਮਿਲ ਦੇ ਜਾ ਕੇ ਉਹਨਾਂ ਦੀ ਕੋਈ ਜੂਠੀ ਚੀਜ਼ ਹੀ ਖਾ ਲਓ ਯਾਰ, ਤੁਹਾਡੇ 'ਚ ਹੀ ਬੋਲਣ ਦੀ ਹਿੰਮਤ ਆ ਜੇ, ਤੁਸੀਂ ਵੀ ਬੋਲਣ ਜੋਗੇ ਹੋਵੋ ਯਾਰ, ਜਿਵੇਂ ਤਾਮਿਲ ਤੇ ਕੇਰਲਾ ਬੋਲਦਾ ਆਪਦੀ ਸਟੇਟ ਦੇ ਲਈ। ਕਦੋਂ ਬੋਲੋਗੇ?
ਸੋ ਇਹ ਖੇਤਰੀ ਪਾਰਟੀ ਦੀ ਲੋੜ ਆ ਜਿਹੜੀ ਇਕੱਲੀ ਪੰਜਾਬ ਦੀ ਗੱਲ ਕਰੇ, ਆਪਦੇ ਪੰਜਾਬ ਦੇ ਜੰਮੇ ਚਾਹੇ ਮੁਸਲਮਾਨ, ਹਿੰਦੂ, ਸਿੱਖ ਹੈ, ਉਹਨਾਂ ਦੀ ਗੱਲ ਕਰੇ, ਉਹ ਪਾਰਟੀ ਚਾਹੀਦੀ ਪੰਜਾਬ।
ਖਾਰਾ ਸਾਹਿਬ, ਇੱਕ ਗੱਲ ਹੋਰ ਵੀ ਆ ਕਿ ਚਲੋ ਤੁਸੀਂ ਹਾਲਾਂਕਿ ਲਾਸਟ ਤੇ ਜਵਾਬ ਦਿੱਤਾ ਕਿ ਖੇਤਰੀ ਪਾਰਟੀ ਚਾਹੀਦੀ ਹੈ, ਜੇ ਇਹ ਹਾਲਾਂਕਿ ਕੋਈ ਇਹ ਤਾਂ ਹੈ ਨਹੀਂ ਕਿ ਪ੍ਰਵਾਸੀ ਹੁਣ ਤੋਂ ਪੰਜਾਬ ਦੇ ਵਿੱਚ ਆਉਣ ਲੱਗੇ ਨੇ, ਲੰਬੇ ਸਮੇਂ ਤੋਂ ਜਿਹੜੇ ਇੱਥੇ ਆ ਰਹੇ ਨੇ, ਕੋਈ ਬਹੁਤੇ ਐਸੇ ਨੇ ਜਿਹੜੇ 25 25 30 30 ਸਾਲ ਤੋਂ ਬੈਠੇ ਨੇ, ਕੋਠੀਆਂ ਇੱਥੇ ਪਾਈਆਂ ਹੋਈਆਂ ਨੇ।
ਬਿਲਕੁਲ। ਅਕਾਲੀ ਦਲ, ਉਹ ਕਹਿੰਦੇ ਨੇ ਨਾ, ਕਿਸੇ ਨੇ ਇੱਕ ਗੱਲ ਕਿਹਾ ਸੀ, ਕਹਿੰਦੇ ਕਬਰਾਂ 'ਚ ਬੜੇ ਲੋਕ ਸੁੱਤੇ ਮਰੇ ਨੇ ਜਿਹੜੇ ਮੌਤ ਤੋਂ ਡਰਦੇ ਸੀ। ਅੱਜ ਕਹਿੰਦਾ ਮੈਂ ਕਬਰਾਂ 'ਚ ਗਿਆ, ਬੜੇ ਲੋਕਾਂ ਦੀਆਂ ਕਬਰਾਂ ਦੇਖੀਆਂ ਜਿਹੜੇ ਮੌਤ ਤੋਂ ਡਰਦੇ ਸੀ, ਉਹਨਾਂ ਦੀਆਂ ਕਬਰਾਂ ਵੇਖ ਲਈਆਂ। ਅਕਾਲੀ ਦਲ ਇਸੇ ਕਰਕੇ ਡਰਦਾ ਰਿਹਾ ਕਿ ਮੇਰਾ ਰਾਜ ਨਾ ਖੁੱਸ ਜੇ, ਮੇਰਾ ਰਾਜ ਪਰਮਾਨੈਂਟ ਰਹਿ ਜੇ। ਰਾਜ ਵੀ ਗਿਆ ਤੇ ਜੇ ਸੱਚ ਹੀ ਬੋਲ ਦਿੰਦਾ। ਅਕਾਲੀ ਦਲ ਸੀ ਨਾ, ਦੂਜਿਆਂ ਕਾਂਗਰਸ ਨੂੰ ਮਾਰੋ ਗੋਲੀ, ਉਹ ਤਾਂ ਹੈ ਹੀ ਬਾਹਰ ਦੀ ਪਾਰਟੀ ਹੈ। ਆਮ ਆਦਮੀ ਸਾਡੀ ਕੁਛ ਨਹੀਂ ਲੱਗਦੀ ਲੁੱਗਦੀ, ਇਹ ਵੀ ਦਿੱਲੀ ਦੀ ਪਾਰਟੀ ਹੈ, ਸਾਡਾ ਕੀ ਲਿੰਕ ਹੈ? ਸਾਡੇ ਤਾਂ ਅਕਾਲੀ ਸੀ ਨਾ। ਅੱਜ ਉਹ ਬੜੇ ਢੰਗ ਦੇ ਨਾਲ ਕੀ ਕੀ ਉਹਨਾਂ ਨੂੰ ਕਹੂੰਗਾ ਮੈਂ, ਕਿਹੜੇ ਕੀ ਬੋਲਾਂ ਅਕਾਲੀਆਂ ਨੂੰ। 2016 ਦਾ ਅਖਬਾਰ ਚੁੱਕ ਲਓ ਅਜੀਤ, ਪ੍ਰਵਾਸੀਆਂ ਨੂੰ ਲਿਆ ਕੇ ਪੰਜਾਬ ਸੁੱਟਿਆ ਤੇ ਪੰਜਾਬ ਦੇ ਦਲਿਤ ਨਾਲੋਂ ਬੈਨੀਫਿਟ ਉਹਨਾਂ ਨੂੰ ਦਿੱਤੇ ਜ਼ਿਆਦੇ ਜਾ ਕੇ। ਜਿਸ ਲੀਡਰ ਨੂੰ ਆਪਦੀ ਕੌਮ ਬਾਰੇ, ਜਿਸ ਲੀਡਰ ਨੂੰ, ਜਿਹੜਾ ਲੀਡਰ ਦੂਰ ਅੰਦੇਸ਼ੀ ਨਾ ਹੋਵੇ, ਉਹਨੂੰ ਪੰਥਕ ਪਾਰਟੀ ਦੇ ਅੰਦਰ ਉਹਨੂੰ ਅੱਗੇ ਰੱਖਿਆ ਜਾਵੇ ਤੇ ਐਦੂ ਉੱਤੇ ਸਾਡੇ ਵਰਗੇ ਬੇਵਕੂਫ ਬੰਦੇ ਕਿਹੜੇ ਹੋਣਗੇ? ਮੈਂ ਤੁਹਾਨੂੰ ਕਿਹਾ ਨਾ, ਇੱਕ ਵਾਰੀ ਪੰਜਾਬ ਨੂੰ ਜਿਨਾਹ ਵਰਗਾ ਲੀਡਰ ਚਾਹੀਦਾ ਹੈ। ਜਦ ਤੱਕ ਜਿਨਾਹ ਵਰਗਾ ਸਿਆਸੀ ਆਦਮੀ ਪੰਜਾਬ 'ਚ ਨਹੀਂ ਆਉਂਦਾ, ਤਦ ਤੱਕ ਪੰਜਾਬ ਦਿੱਲੀ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦਾ। ਉਹਨੂੰ ਪਤਾ ਹੈ ਕਿ ਪੰਜਾਬ ਕਿਵੇਂ ਬਚਾਉਣਾ ਹੈ। ਅਕਾਲੀਆਂ ਨੇ ਤਾਂ ਬੇੜਾ ਗਰਕ ਕਰਤਾ ਸਾਡਾ ਬਿਲਕੁਲ ਹੀ। ਉਹ ਤਾਂ ਇੱਕ ਐਡੀ ਗੰਦੀ ਸਿਆਸਤ ਤੇ ਆ ਗਏ, ਉਹ ਨਾ ਘਰ ਦੇ ਰਹੇ, ਨਾ ਘਾਟ ਦੇ, ਨਾ ਗੁਰੂ ਦੇ, ਨਾ ਪੀਰ ਦੇ। ਉਹਨਾਂ ਦਾ ਕੀ ਕਹੋਗੇ ਤੁਸੀਂ? ਉਹਨਾਂ ਨੇ ਤਾਂ ਛੱਡਿਆ ਹੀ ਕੁਛ ਨਹੀਂ। ਉਹ ਪੰਜਾਬ ਦੀ ਗੱਲ ਤਾਂ ਤਾਂ ਕਰਨ ਜੇ ਉਹਨੇ ਆਪਦੇ ਰੱਬ ਨੂੰ, ਆਪਦੇ ਖੁਦਾ ਨੂੰ ਜਾਂ ਆਪਦੇ ਅਕਾਲ ਪੁਰਖ ਨੂੰ ਮੰਨਿਆ ਹੋਵੇ ਉਹਨਾਂ ਨੇ। ਉਹ ਸ਼ਕਲ ਨਾ ਵੇਖਿਆ ਜੇ ਉਹਨਾਂ ਦੀ, ਸ਼ਕਲ ਉਹ ਤਾਂ ਤੁਹਾਨੂੰ ਇਹੀ ਲੱਗਣਗੇ ਜਿਵੇਂ ਇਹ ਸਿੱਧੇ ਉੱਤੋਂ ਹੀ ਉਤਰੇ ਨੇ, ਮਹਾਰਾਜ ਕੋਲੋਂ ਹੀ ਆਏ ਨੇ, ਪੱਲੇ ਪੁੱਲੇ ਕੱਖ ਨਹੀਂ। ਨਹੀਂ ਤਾਂ ਕਿਸੇ ਦੀ ਹਿੰਮਤ ਸੀ ਸਾਧ ਦੀ ਉੱਠ ਕੇ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਜਾਂਦਾ, ਕਿਸੇ ਦੀ ਹਿੰਮਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੀਸ ਕਰਦਾ ਬੈਠਾ ਉੱਥੇ ਕਿ ਮੈਂ 7 ਸਿਤਾਰੇ ਬਣਾਉਣਾ। ਪਹਿਲਾਂ 1978 ਚ ਵੀ ਸਿਤਾਰੇ ਬਣਾਏ ਇੱਕ ਸਾਧ ਨੇ। ਇਹੀ ਬੰਦੇ ਸੀ, ਇਹੀ ਪਰਿਵਾਰ ਸੀ। ਅੱਜ ਵੀ ਲੋਕ ਤੁਰੇ ਫਿਰਦੇ ਨੇ, ਕੁਛ ਕੁ ਨੇ 10-15 ਹਜ਼ਾਰ ਪੰਜਾਬ 'ਚ, ਉਹ ਤਾਂ ਭੱਠਾ ਹੀ ਬਹਿ ਗਿਆ ਪਾਰਟੀ ਦਾ। ਉਦੋਂ ਪਿੱਛੇ ਕਾਂਗਰਸ, ਸਾਡੇ ਕਾਂਗਰਸ ਦਾ ਤਾਂ ਕੋਈ ਲਿੰਕ ਹੀ ਨਹੀਂ ਰਹਿ ਗਿਆ। ਉਹਨਾਂ ਨੂੰ ਤਾਂ ਤੁਸੀਂ ਇੱਕ ਵਾਰੀ ਕਹਿ ਦਿਓ ਕਿ ਇਹ ਬੰਦੇ ਗਲਤ ਨੇ, ਉਹ ਉਸੇ ਵੇਲੇ ਉਹ ਇਹਨਾਂ ਦਾ ਪ੍ਰਧਾਨ ਹੈ, ਉਸੇ ਵੇਲੇ ਜਾ ਕੇ ਘਰ ਜਾ ਕੇ ਲੰਮੇ ਪੈ ਜਾਂਦਾ ਪ੍ਰਵਾਸੀਆਂ ਦੇ। ਕੋਈ ਦੂਰ ਅੰਦੇਸ਼ੀ ਲੀਡਰ ਨਹੀਂ।
ਰਾਜ ਨਹੀਂ ਰਹਿਣਾ। ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ 'ਚ ਸ਼ਾਇਦ ਮੁੱਖ ਮੰਤਰੀ ਕੋਈ ਵੀ ਨਹੀਂ ਬਣਨਾ ਇਹਨਾਂ 'ਚ। ਜੇ ਰੱਬ ਦੀ ਮਿਹਰ ਰਹੀ ਤਾਂ ਕੋਈ ਚੰਗੇ ਬੰਦੇ ਆ ਜਾਣਗੇ, ਪੰਜਾਬ ਨੂੰ ਸੰਭਾਲਣ ਵਾਲੇ ਵੀ ਆ ਜਾਣਗੇ। ਠੀਕ ਆ, ਬੜੇ ਚਿਰ ਦਾ ਪੰਜਾਬ ਰੁਲਿਆ ਹੈ, 150 200 ਸਾਲ ਹੋ ਗਿਆ। ਸਿਰਫ ਇੱਕ ਚੰਗਾ ਲੀਡਰ ਨਹੀਂ, ਮੈਂ ਤਾਂ ਤੱਕ ਕਿਹਾ ਕਿ ਇੱਕ ਜਿਨਾਹ ਵਰਗਾ ਲੀਡਰ, ਲੰਬੀ ਸੋਚ ਦਾ ਦੂਰ ਅੰਦੇਸ਼ੀ ਲੀਡਰ ਸਾਡੇ ਕੋਲ ਆਵੇਗਾ, ਬੜੀ ਜਲਦੀ ਆ ਜਾਏਗਾ।
ਖਹਿਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ Harpal Singh Khara ਹੋ ਰਹੀ ਸੀ, ਗੱਲਬਾਤ ਇਸ ਵਿਸ਼ੇ ਤੇ ਕਰੀ, ਪ੍ਰਵਾਸੀਆਂ ਵਾਲੇ ਵਿਸ਼ੇ ਤੇ ਗੱਲਬਾਤ ਕੀਤੀ ਆ।